ਤੂੜੀ ਵਾਲੀ ਮਸ਼ੀਨ ਤੇ ਤਾਂ ਸਾਡੇ ਡਰਾਈਵਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀ ਵੀ ਹਿਸਾਬ ਨਾਲ ਰਹੇ। ਸਾਡੇ ਕੋਲੇ ਸੁਪਰ ਪਹਿਲਾਂ ਸਿੰਪਲ ਸੀ, ਜਦੋਂ 7:30 6:45 7:30 ਤੋਂ ਪਹਿਲਾਂ ਹੀ ਇਹ ਲਾਟ ਲੱਗ ਪੈਂਦਾ ਸੀ ਤੇ ਪਹਿਲਾ ਲੋ।
ਹੂੰ। ਹਾਂਜੀ ਹਾਂ, ਸਿੱਲਾ ਹੋ ਜਾਂਦਾ। ਅੱਛਾ। ਠੀਕ ਹੈ।
ਹੁਣ ਅਸੀਂ ਐਤਕੀ 11-11 ਵਜੇ ਤੱਕ ਵੀ ਦੂਜਾ ਗੇਅਰ ਨਹੀਂ ਕੱਢਿਆ।
ਅੱਛਾ।
110 ਲੀਟਰ ਦੀ ਆਪਣੀ ਟੈਂਕੀ ਹੈ।
ਇਹ ਹੈ।
ਹਾਂਜੀ, ਕੰਮ 'ਚ ਪਾਉਣਾ ਤਾਂ ਕਾਲਜਾ ਕੱਢ ਦਿੰਦਾ ਉਹਦਾ। ਵੀ ਆਪਾਂ ਫੁਕਰਪੁਣੇ ਵਾਸਤੇ ਕੰਮ ਪੈਸੇ ਨਹੀਂ ਲਾਏ। ਸਾਡਾ ਟਰੈਕਟਰ ਆ ਜਿਹੜਾ, ਬੜੇ ਪਿੰਡ ਦੇ ਵਿੱਚੋਂ ਵੀ ਆਏ ਸੀ ਜੀ, ਇੱਥੇ ਡੈਮੋ ਲੱਗੀ ਆ ਜਾਓ ਲੈ ਆਓ, ਨਹੀਂ ਲੈ ਕੇ।
ਹੂੰ ਹੂੰ। ਰੁਪਈਆਂ ਤੇ ਗੱਲ ਵੀ ਆ ਗਈ ਬਈ, ਰੁਪਈਏ ਜਿੰਨੇ ਕ ਸੋਚੇ ਸੀ ਵੀ ਖਰਚਾ ਹੁਣ ਅੱਜ ਦੀ ਮਹਿੰਗਾਈ ਦੇ ਹਿਸਾਬ ਨਾਲ ਵਾਧਾ ਹੋਣਾ ਵਾਹਵਾ ਕਿ ਕਿਵੇਂ?
ਵੀ ਇਹ ਤਾਂ ਇਹਦੇ 'ਚ ਇੱਕ 36 36 30 ਟਰੈਕਟਰ ਵੜ ਗਿਆ ਉੱਥੇ। ਅਸੀਂ ਤਾਂ ਇਹਨੂੰ 12 1300 ਚੱਕਰ ਦੇ ਉੱਤੇ ਹੀ ਬਹੁਤ ਵੱਡਾ ਸ਼ੇਰ ਬਣਾਈ ਬੈਠੇ ਸੀ, ਪਰ ਇਹਦਾ ਹੁਣ ਪਤਾ ਲੱਗਿਆ ਵੀ ਇਹਦੀ ਜਿਹੜੀ ਇਹਦੀ ਟਰਬੋ ਹੈ 1800 2000 ਤੇ ਜਾ ਕੇ ਕੰਮ ਕਰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ। ਹੂੰ।
ਤਾਂ ਉਹਦੇ ਵਿੱਚ ਇਹ ਆ ਵੀ ਬਸ ਉਹ ਜਿੱਥੇ ਖੜ ਜਾਂਦਾ ਸੀ ਫਿਰ ਬਾਬੇ ਨੂੰ ਆਖਦੀ ਦੱਸੇ ਵੀ ਚੱਲ।
ਅੱਛਾ, ਇਹਨੂੰ ਫਿਰ ਬਾਬੇ ਦਾ ਨਾਂ ਦੇ ਰੱਖਿਆ ਹੈ।
ਹਾਂਜੀ ਹਾਂਜੀ, ਬਸ ਮੈਂ ਆਖਿਆ ਵੀ ਟਪਾ ਦਈਏ, ਤਾਂ ਉਹ ਥੋੜਾ ਜਿਹਾ ਅੜਨ ਲੱਗਿਆ ਤੇ ਮੈਂ ਰੇਸ ਤੇ ਪੈਰ ਦੇਤਾ, ਉਹ ਥੱਲੋਂ ਹਿੱਸਾ ਪੱਟਤਾ ਜੀ।
ਟਪਾਈਏ ਹਾਂ। ਠੀਕ ਹੈ। ਹਾਂ। ਟਰਾਲੀ ਦਾ ਪੱਟਿਆ ਗਿਆ ਤੇ ਬ੍ਰੇਕਾਂ ਕਰਤੀਆਂ ਜਿਵੇਂ ਮੰਨ ਲਓ ਬਈ ਅੱਜ ਕੱਲ੍ਹ ਚੱਲਦੀਆਂ ਹਨਾ ਹਰੇਕ ਟਰੈਕਟਰ ਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਫਿਰ ਮੇਨ ਕੋਡ ਤਾਂ ਇਹਦਾ ਨਿਕਲ ਹੀ ਗਿਆ। ਅੱਛਾ ਜੀ।
ਉਹ ਫਿਰ ਅਸੀਂ ਲਿਫਟ ਵੀ ਸੀ ਜਿਹੜੀ ਉਹ 36 30 ਦੀ ਪਾਤੀ ਹੈ ਇਹਦੇ।
ਲੈ ਵੀ ਮੱਕੀ ਮੁੱਕੀ 'ਚ ਧੱਕਾ ਬਹੁਤ ਹੋ ਜਾਂਦਾ, ਕੋਈ ਕਲੱਚ ਦਾ ਐਂ ਤਾਂ ਨਹੀਂ ਜਿਵੇਂ ਨਾਟ ਗਰਮ ਮੁਸ਼ਕ ਆਈ ਜਾਂਦਾ ਹੋਵੇ ਜਾਂ।
ਨਾ ਬਈ ਨਾ ਨਾ।
ਵਾਹ। ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਮੋਡੀਫਿਕੇਸ਼ਨ ਬਾਰੇ ਗੱਲਬਾਤ ਕਰਾਂਗੇ ਵੀ ਮੋਡੀਫਿਕੇਸ਼ਨ ਕਿੰਨੇ ਤਰ੍ਹਾਂ ਦੀ ਹੁੰਦੀ ਹੈ। ਜਿਵੇਂ ਇਹ ਟਰੈਕਟਰ ਦੇ ਵਿੱਚ ਆਪਾਂ ਦੇਖ ਰਹੇ ਹਾਂ, ਇਹਦੇ ਵਿੱਚ ਪੂਰਾ ਇੰਜਨ ਹੀ ਚੇਂਜ ਹੈ। ਤੇ ਇਹ ਕਿਸਾਨ ਵੀਰ ਆ ਜਿਨ੍ਹਾਂ ਨੇ ਇਹ ਟਰੈਕਟਰ ਤਿਆਰ ਕਰਵਾਇਆ, ਕਿੱਥੋਂ ਟਰੈਕਟਰ ਤਿਆਰ ਕਰਾਇਆ ਤੇ ਕਿਵੇਂ ਇਹ ਰਿਹਾ, ਕਿੰਨਾ ਕੁ ਤੇ ਪੈਸਾ ਲੱਗਿਆ, ਸਾਰੀ ਜਾਣਕਾਰੀ ਆਪਾਂ ਲਵਾਂਗੇ ਤੇ ਮਿਲਾਉਣੇ ਆ ਤੁਹਾਨੂੰ ਬਾਈ ਜੀ ਹੋਰਾਂ ਨਾਲ। ਬਾਈ ਜੀ, ਸਵਾਗਤ ਹੈ ਚੈਨਲ ਤੇ ਜੀ ਤੁਹਾਡਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਆਪਣਾ ਸ਼ੁਭ ਨਾਮ ਤੇ ਜੀ ਐਡਰੈਸ ਦੱਸਿਓ ਜੀ।
ਮੇਰਾ ਸ਼ੁਭ ਨਾਮ ਹਰਜੀਤ ਸਿੰਘ ਬਰਾੜ ਹੈ ਜੀ, ਪਿੰਡ ਮਹਿਰਾਜਵਾਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਠੀਕ ਹੈ ਜੀ।
ਤੇ ਬਾਈ ਜੀ, ਆਪਣੀ ਕਿੰਨੇ ਏਕੜ ਦੀ ਖੇਤੀ ਕਰਦੇ ਹਾਂ ਆਪਾਂ, ਠੇਕੇ ਤੇ ਵੀ ਲੈਂਦੇ ਹਾਂ ਬਾਈ, ਕਿਵੇਂ ਜੀ?
ਹਾਂਜੀ, ਕੁਛ ਇਹ ਆ ਵੀ ਘਰ ਦੀ ਹੈਗੀ ਹੈ 15 18 ਕਿੱਲੇ ਘਰ ਦੇ ਆਪਣੇ, ਤੇ 40 45 ਕਿੱਲੇ 50 ਕਿੱਲਿਆਂ ਦੇ ਕਰੀਬ ਠੇਕੇ ਤੇ ਲੈ ਲੈਂਦੇ ਆ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ।
ਬਾਈ ਜੀ, ਇਹ ਮੋਡੀਫਿਕੇਸ਼ਨ ਹੁਣ ਕਈ ਤਰ੍ਹਾਂ ਦੀ ਹੁੰਦੀ, ਪਹਿਲਾਂ ਆਪਣੇ ਕੋਲੇ ਕਿਹੜੇ ਕਿਹੜੇ ਟਰੈਕਟਰ ਹੈ ਜੀ?
ਪਹਿਲਾਂ ਆਪਣੇ ਕੋਲ ਇੱਕ ਆਇਸ਼ਰ ਹੈ ਜੀ ਛੋਟਾ, ਇੱਕ ਮਹਿੰਦਰਾ DI 275 ਜਿਹੜੇ ਪੁਰਾਣੇ ਪੀਲੇ ਰਿਮਾਂ ਵਾਲੇ, ਤੇ ਤੀਜਾ ਇਹ ਲਿਆ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਬਿਲਕੁਲ। ਠੀਕ ਹੈ।
ਹਾਂਜੀ।
ਇਹ ਬਾਈ ਫਿਰ ਮੰਨ ਲਓ ਵੀ ਇੰਜਣ, ਅੱਛਾ ਇਹ ਮੰਨ ਲਓ ਜਿਹੜਾ ਹਿੰਦੁਸਤਾਨ ਹੈ, ਇਹ ਵੀ ਤੁਹਾਡਾ ਘਰ ਦਾ ਸੀ?
ਨਹੀਂ, ਇਹ ਲਿਆ ਸੀਗਾ ਜੀ, ਲੈ ਕੇ ਤਿਆਰ ਕਰਾਇਆ,
ਅੱਛਾ, ਲੈ ਕੇ ਤਿਆਰ ਕਰਾਇਆ। ਆ ਜਾ ਬਈ, ਮੈਂ ਤੇਰਾ ਨੇੜੇ ਆ ਕੇ ਦਿਖਾ ਹੁਣ। ਇਹ ਬਈ ਫਿਰ ਮੰਨ ਲਓ ਇਹ ਦਿਮਾਗ ਦੇ ਵਿੱਚ ਕਿਵੇਂ ਆਇਆ ਵੀ ਪਿਛਲਾ ਹਿੱਸਾ ਵੀ ਨਵਾਂ ਹੀ ਲਿਆ ਕਿ ਟਰੈਕਟਰ ਹੀ ਪੂਰਾ ਲਿਆ ਸੀ?
ਪੂਰਾ ਟਰੈਕਟਰ ਹੀ ਲਿਆ ਸੀਗਾ ਜੀ।
ਹਿੰਦੁਸਤਾਨ।
ਹਾਂਜੀ ਹਾਂਜੀ।
ਠੀਕ ਹੈ। ਇਹ ਫਿਰ ਤੁਹਾਡਾ ਹੀ ਮੰਨ ਲਓ ਸੀਗੀ ਸਲਾਹ ਕਿ ਮਿਸਤਰੀ ਨੇ ਇਦਾਂ ਸਲਾਹ ਦਿੱਤੀ?
ਕੁਛ ਇਹ ਹੈ ਜੀ, ਉਹ ਜਿਹੜਾ ਪੁਰਾਣਾ ਇੰਜਣ ਸੀ, ਉਹ ਪੁਰਾਣੇ ਇੰਜਣ ਦੇ ਵਿੱਚ ਜ਼ੋਰ ਤਾਂ ਬਥੇਰਾ ਸੀ, ਪਰ ਉਹਦਾ ਜਿਹੜਾ ਸੀਗਾ ਅਸੀਂ ਪਾਵਰ ਕਰਵਾ ਲਿਆ ਤੇ ਉਹ ਪਰਲੇ ਪਾਸੇ ਜਿਹੜਾ ਪੰਪ ਆ
ਠੀਕ ਹੈ ਜੀ।
ਠੀਕ ਹੈ।
ਪ੍ਰੈਸ਼ਰ ਵਾਲਾ, ਉਹ ਮਿਸਤਰੀ ਨੇ ਉਹ ਕੇਮ ਵਾਲੇ ਤੇ ਲਾਤਾ।
ਠੀਕ ਹੈ।
ਉਹ ਜਦੋਂ ਚੱਲਦਾ ਸੀ ਤੇ ਉਹ ਕੇਮ ਦੀ ਗਰਾਰੀ ਆ ਜਿਹੜੀ ਉਹ ਦਬ ਜਾਂਦੀ ਸੀ, ਫਿਰ ਇਹ ਜ਼ੋਰ ਲਾਉਣੋਂ ਹਟ ਜਾਂਦਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਦੋ ਤਿੰਨ ਵਾਰੀ ਬੜੇ ਮਿਸਤਰੀਆਂ ਨੂੰ ਦਿਖਾਇਆ, ਨਾ ਠੀਕ ਆਇਆ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਮੁੜ ਕੇ ਸਾਨੂੰ ਬਾਈ ਗੁਰਮੀਤ ਸਿੰਘ ਜੀ ਮਾਨ ਕੋਟ ਭਾਈ ਤੋਂ, ਉਹਨਾਂ ਬਾਰੇ ਪਤਾ ਲੱਗਿਆ ਤੇ ਉਹਨਾਂ ਨੇ ਫਿਰ ਸਾਡੇ ਨਾਲ ਜਦੋਂ ਗੱਲਬਾਤ ਕੀਤੀ, ਉਹ ਕਹਿੰਦੇ ਯਾਰ ਆਪਾਂ ਜੇ ਇਹਦਾ ਕੱਢ ਹੀ ਦਈਏ ਕੰਮ, ਤੇ ਫਿਰ ਅਸੀਂ ਆ ਕਿਰਲੋਸਕਰ ਦਾ 4R 1040 engine ਹੀ ਲਿਆਂਦਾ ਜੀ।
ਕੋਟ ਭਾਈ, ਠੀਕ ਹੈ, ਠੀਕ ਹੈ। ਠੀਕ ਹੈ। ਇਹ ਕਿੰਨੇ HP engine ਆ ਬਾਈ?
ਇਹ 110 ਹੈ ਜੀ,
110 ਮੰਨ ਲਓ ਵੀ ਰੀਜਨਲ ਹੈ ਇਹ ਜਿੰਨਾ ਹੈਗਾ, ਇਹ ਉਦੋਂ ਉੱਤੇ ਕੋਈ ਵਧਾਈ ਤਾਂ ਨਹੀਂ HP ਆਪਾਂ?
ਬਿਲਕੁਲ ਓਰੀਜਨਲ ਹੈ ਜੀ। ਨਾ ਜੀ ਨਾ, ਨਾਰਮਲ ਹੀ ਆ ਜਿਹੜਾ ਜਿਵੇਂ ਆਇਆ ਉਵੇਂ ਬਸ ਇਹਦਾ ਸਾਰਾ ਟੋਟਲ ਕੰਮ ਕੀਤਾ।
ਰੀਜਨਲ ਹੀ ਰੱਖਿਆ। ਠੀਕ ਹੈ ਜੀ।
ਹਾਂਜੀ
ਇੱਕ ਬਈ ਹੋਰ ਗੱਲ ਬਈ, ਅੱਜ ਕੱਲ੍ਹ ਹਰੇਕ ਬੰਦਾ ਕਹਿੰਦਾ ਮੋਡੀਫਿਕੇਸ਼ਨਾਂ ਕਰਦੇ ਆ, ਮਿਸਤਰੀ ਨੂੰ ਵੀ ਅਗਲਾ ਮਾੜਾ ਕਹਿੰਦਾ ਹਨਾ, ਵੀ ਤੁਹਾਡਾ ਇੱਧਰ ਕਿਵੇਂ ਰੁਝਾਨ ਰਿਹਾ ਵੀ ਆਪਦੀ ਆਪ ਤੁਸੀਂ ਇੱਧਰ ਨੂੰ ਆਏ ਮੋਡੀਫਿਕੇਸ਼ਨ ਬਾਰੇ ਕਿ ਕਿਵੇਂ
ਹਾਂਜੀ। ਬਸ ਇਹ ਹੈ ਜੀ ਵੀ ਫਿਰ ਹੁਣ ਜ਼ੋਰ ਆ ਜਿਹੜਾ ਉਹ ਵੱਧ ਹੋਵੇ ਤਾਂ ਫਿਰ ਸਵਾਦ ਵੱਖਰਾ ਹੀ ਹੁੰਦਾ।
ਕੰਮ ਨੂੰ? ਠੀਕ ਹੈ,
ਬਾਕੀ ਜਿਹੜੀ ਮੋਡੀਫਿਕੇਸ਼ਨ ਆਪਾਂ ਗਲਤ ਨਹੀਂ ਕਰਵਾਈ, ਇਹਦਾ ਪੁਰਾਣੇ ਇੰਜਨ ਨਾਲੋਂ ਤੇਲ ਦਾ ਖਰਚਾ ਬਹੁਤ ਘੱਟ ਹੈ ਬਈ।
ਠੀਕ ਹੈ। ਜੇ ਆਪਾਂ ਵੇਖੀਏ ਬਈ ਇਹ ਬਾਈ ਹੋਰਾਂ ਨੇ ਆਪਦੇ ਕੰਮ ਨੂੰ ਮੋਡੀਫਿਕੇਸ਼ਨ ਕਰਾਈ ਹੈ ਤੇ ਫਾਇਦਾ ਲੈਣ ਨੂੰ ਹੀ ਕਰਾਈ ਹੈ।
ਬਿਲਕੁਲ ਜੀ ਬਿਲਕੁਲ। ਆਪਾਂ ਬਾਈ ਆਪਾਂ ਕੋਈ ਇਹ ਤਾਂ ਹੈ ਨਹੀਂ ਵੀ ਆਪਾਂ ਮੇਲਿਆਂ ਤੇ ਲੈ ਕੇ ਜਾਣਾ ਜਾਂ ਕੁਛ ਲੈਣਾ, ਘਰ ਦੀ ਖੇਤੀ ਲਈ।
ਹਾਂ, ਖੇਤੀ ਲਈ।
ਹੁਣ ਜਿਹੜੇ ਇੰਪਲੀਮੈਂਟ ਆ ਉਹ ਵੱਡੇ ਹੁੰਦੇ ਜਾਂਦੇ ਬਾਈ, ਤਾਂ ਫਿਰ ਉਹਦੇ ਵਿੱਚ ਕੱਲ੍ਹ ਨੂੰ ਸਰਕਾਰ ਨੇ ਜੇ ਬੰਦ ਕਰਤਾ ਤਾਂ ਉਹਦੇ ਲਈ ਹੁਣ ਗੱਠਾਂ ਜਿਹੜੀਆਂ ਹੈਗੀਆਂ ਉਹ ਕੋਈ ਚੱਕ ਨਹੀਂ ਰਿਹਾ, ਸਹੀ ਹੈ।
ਹੂੰ, ਬਿਲਕੁਲ ਬਿਲਕੁਲ ਬਾਈ। ਹਾਂਜੀ ਹਾਂ, ਸਹੀ ਗੱਲ ਹੈ।
ਤੇ ਉਸ ਤੋਂ ਬਾਅਦ ਫਿਰ ਝੋਨੇ ਵਾਲਾ ਜਿਹੜਾ ਉਹ ਪਰਾਲੀ ਆ ਉਹ ਖਪਾਵਾਂਗੇ ਤਾਂ ਸਹੀ ਕਿਸੇ ਪਾਸੇ, ਤੇ ਫਿਰ ਮਾੜਾ ਟਰੈਕਟਰ ਬਾਈ ਉਹਨੂੰ ਨਹੀਂ ਕਾਢ ਕੱਢ।
ਹੂੰ, ਬਿਲਕੁਲ ਬਿਲਕੁਲ, ਨਹੀਂ ਖਪਾਉਂਦਾ।
ਹਾਂਜੀ
ਇਹਦੇ 'ਚ ਬਾਈ ਹੋਰਾਂ ਨੇ ਜਿੰਨਾ ਕਿ ਚਲਾਇਆ, ਜਿਵੇਂ ਹੁਣ ਲਾਸਟ ਆਪਣਾ ਸੀਜ਼ਨ ਲੰਘਿਆ ਮੱਕੀ ਵਾਲੇ ਜ਼ੋਰ ਦਾ ਯੁੱਧ ਚੱਲੇ ਆ ਜਿਹੜੇ, ਉਹਦੇ 'ਚ ਵੀ ਬਾਈ ਹੋਰਾਂ ਦਾ ਐਕਸਪੀਰੀਅੰਸ ਆ ਜੀ ਫੁੱਲ ਇਹਦਾ।
ਹਾਂਜੀ ਹਾਂਜੀ। ਇਹ 10 ਕਿੱਲੇ ਮੱਕੀ ਸੀ ਜੀ, ਨਾ ਤਾਂ ਉਹ ਪਾਣੀ ਸੀ ਤੇ ਨਾ ਉਹ ਸੁੱਕਿਆ ਸੀ, ਉਹ ਇੱਕ ਗਾਰਾ ਜਿਹਾ ਸੀ ਵੀ ਜਿਹੜਾ ਟਾਇਰਾਂ ਨੂੰ ਫੜ ਕੇ ਖੜ ਜਾਂਦਾ ਸੀ।
ਤੇ ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਬਿਲਕੁਲ ਜੀ,
ਉਹਦੇ ਵਿੱਚ ਸਾਡੇ ਕੋਲੇ ਇੱਕ ਸੱਜਣ ਦਾ ਮੇਰੇ ਦਾ ਆਪਣੇ ਕੋਲੇ 4x4 ਵੀ ਸੀਗਾ ਅਰਜਨ 605 ਤੇ ਸੌਰੀ ਅਰਜਨ 655 ਨੋ ਜਿਹੜਾ ਨਵੀਂ ਤਕਨੀਕ ਦਾ, ਉਹ 70 ਕੁ ਘੰਟੇ ਚੱਲਿਆ ਸੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਓਕੇ, ਠੀਕ ਹੈ। ਹੂੰ,
ਤਾਂ ਉਹਦੇ ਵਿੱਚ ਇਹ ਆ ਵੀ ਬਸ ਉਹ ਜਿੱਥੇ ਖੜ ਜਾਂਦਾ ਸੀ ਫਿਰ ਬਾਬੇ ਨੂੰ ਆਖਦੀ ਦੱਸੇ ਵੀ ਚੱਲ।
ਅੱਛਾ, ਇਹਨੂੰ ਫਿਰ ਬਾਬੇ ਦਾ ਨਾਂ ਦੇ ਰੱਖਿਆ ਹੈ।
ਹਾਂਜੀ ਹਾਂਜੀ, ਬਸ ਇਹ ਹੈ ਜੀ।
ਫਿਰ ਇਹ ਕੱਢਦਾ ਸੀ ਬਈ ਹੈਂ।
ਹਾਂ, ਬਹੁਤ ਜ਼ੋਰ ਲਵਾਇਆ, ਬਹੁਤ ਬਹੁਤ ਜ਼ਿਆਦਾ ਜ਼ੋਰ ਲਵਾਇਆ ਬਾਈ ਇਹਦਾ।
ਠੀਕ ਹੈ, ਘੁੰਮ ਕੇ ਦਿਖਾ ਬਈ ਮਾੜਾ ਜਿਹਾ ਟਰੈਕਟਰ। ਅੱਛਾ, ਆ ਜਿਵੇਂ ਬੰਪਰ ਵੀ ਟੇਢਾ ਹੋਇਆ ਪਿਆ ਥੋੜਾ ਜਿਹਾ, ਇਹ ਵੀ ਧੱਕਾ ਧੁੱਕਾ ਵੀ ਲਾਇਆ ਬਈ?
ਹਾਂਜੀ। ਇਹ ਬੰਪਰ ਇਹ ਛੋਟੇ ਨੇ ਜੀ, ਉਹ ਅੜ ਗਈ ਟਰਾਲੀ, ਇਹਦੇ ਪਿੱਛੇ ਰੂਟਾਵੇਟਰ ਸੀ, ਇਹਨੇ ਬਸ ਉਹ ਤਾਂ ਚੌੜ ਨਾਲ ਧੱਕਤਾ ਜਾਂ ਕੁਛ ਵੀ, ਉਹ ਟਰਾਲੀ 'ਚ ਸਿੱਧਾ ਵੱਜਿਆ ਤੇ ਉਹ ਬੰਪਰ ਜਿਹਾ ਤਾਂ ਚੱਕਿਆ ਗਿਆ।
ਠੀਕ ਹੈ ਜੀ। ਹਾਂ, ਧੱਕਦਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਈ ਮਿੱਤਰੋ ਗੱਲਾਂ ਬਹੁਤ ਹੈ, ਇਹਦੇ ਹਾਰਸ ਪਾਵਰ ਬਾਰੇ ਹੋ ਗਈਆਂ, ਹੋਰ ਵੀ ਬ੍ਰੇਕਾਂ ਬਾਰੇ, ਕਲੱਚ ਬਾਰੇ ਸਾਰੀਆਂ ਗੱਲਾਂ ਕਰਾਂਗੇ, ਵੀਡੀਓ ਦੇ ਨਾਲ ਬਣੇ ਰਹੋ ਜੇ। ਤੇ ਜਾਣੀ ਮੱਕੀ ਵਾਲੇ ਥਾਂ ਇਹਨੇ ਬਾਈ ਫੁੱਲ ਨਜ਼ਾਰਾ ਦਿੱਤਾ, ਬਹੁਤ ਜ਼ੋਰ ਮਾਰਦਾ।
ਬਾਈ ਸਾਡੇ ਤਾਂ ਜਿਹੜਾ ਅਸੀਂ ਹੁਣ ਪਿੰਡ ਦੇ ਵਿੱਚ ਵੀ ਆ ਜਾਂ ਉਵੇਂ ਵੀ ਚਲਾਉਣੇ ਆਪਾਂ, ਆਪਣੇ ਕੋਲੇ 13 ਹਲ ਹੈ ਬਲੌਰ ਸਿੰਘ ਦੇ ਬਣੇ ਬਾਈ।
ਹੂੰ ਹੂੰ, ਆ ਹਾਂ, ਦਬੜੀ ਖਾਨਾ ਰੋਡ ਜੈਤੋ।
ਤੇ ਅਸੀਂ ਹਾਂਜੀ ਅਸੀਂ ਦਬੜੀ ਖੰਨਾ ਰੋਡ ਜਿਹੜਾ ਜੈਤੋ ਉੱਥੇ ਬਣਿਆ ਬਾਈ, ਅਸੀਂ ਤਾਂ ਕਦੇ ਬਾਈ ਸੀ ਨਹੀਂ ਕੀਤੀ ਇਹਦੇ ਤੇ।
ਹਾਂਜੀ, ਉਹੀ ਆਪਣੇ ਕੋਲੇ। ਹਾਂਜੀ ਹਾਂ ਹਾਂ। ਹੂੰ, ਅੱਛਾ, ਕੋਈ ਪਰਵਾਹ ਨਹੀਂ?
ਕੋਈ ਪਰਵਾਹ ਨਹੀਂ ਬਾਈ।
ਠੀਕ ਹੈ ਜੀ। ਚਲੋ ਬਾਈ, ਹੁਣ ਆਪਾਂ ਇਹਦੀ ਥੋੜ੍ਹੀ ਜਾਣਕਾਰੀ ਪਹਿਲਾਂ ਦਈਏ ਵੀ ਇਹਦੇ ਜਿਹੜੇ ਸੁਪਰ ਦੇ ਵਿੱਚ ਜਿਹੜੀਆਂ ਕਮੀਆਂ ਸੀਗੀਆਂ ਉਹ ਕਿਵੇਂ ਕੱਢੀਆਂ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਦਈਏ।
ਹਾਂਜੀ
ਤੇ ਇਹਦੇ ਬਾਈ ਜਿਹੜਾ ਪਹਿਲਾਂ ਦਿਖਾ ਵੀ ਕਿਵੇਂ ਫਿਟਿੰਗ ਹੋਈ ਇਹਦੀ ਵੀਡੀਓ ਦੇ ਵਿੱਚ। ਆਹ ਦੇਖੋ ਬਈ ਮਿੱਤਰੋ, ਆਹ ਜਿਹੜਾ ਜੋੜ ਲੱਗਿਆ ਬਈ ਯਾਰ। ਹੁਣ ਮੈਂ ਬਾਈ ਗੁਰਮੀਤ ਦੀਆਂ ਵੀਡੀਓ ਵੀ ਪਾਉਣੇ ਹੁੰਦੇ ਆ ਹਨਾ, ਤੇ ਉੱਥੇ ਆਮ ਹੀ ਬੰਦੇ ਕਹਿ ਦਿੰਦੇ ਆ ਬਈ ਆਪਣਾ ਇਹ ਜਿਵੇਂ ਜੋੜ ਲਾਇਆ ਹਨਾ ਜੀ, ਵੀ ਇਹ ਟਰੈਕਟਰ ਖਿੱਚਿਆ ਜਾਊਗਾ ਜਾਂ ਜੋ ਚੱਕ ਕੇ ਵੱਜਿਆ ਟੁੱਟ ਜਾਊਗਾ।
ਹਾਂਜੀ ਹਾਂਜੀ। ਨਾ,
ਤੁਹਾਡਾ ਇਹਨੂੰ ਕਿੰਨਾ ਟਾਈਮ ਹੋ ਗਿਆ ਐਕਸਪੀਰੀਅੰਸ ਨੂੰ ਜੀ?
ਇਹ ਸਾਡੇ ਕੋਲੇ ਪੰਜ ਪੰਜ ਝੋਨਾ ਲਾਉਣ ਤੋਂ, ਕਣਕ ਤੂੜੀ ਵਾਲੀ
ਠੀਕ ਹੈ ਜੀ,
ਜਦੋਂ ਮਸ਼ੀਨ ਚਲਾਉਣ ਤੋਂ ਪਹਿਲਾਂ ਲੈ ਕੇ ਗਏ, ਬਸ 2 ਕੁ ਦਿਨ ਕਣਕ ਵੱਢਣ ਤੋਂ, ਤੇ ਉਸ ਤੋਂ ਬਾਅਦ ਬਾਈ ਪਤਾ ਹੀ ਨਹੀਂ ਲੱਗਦਾ ਫੇਰ ਤਾਂ ਕੋਈ ਇਹਦਾ ਕੋਈ ਆ ਜਿਹੜਾ ਜੋੜ ਆ, ਨਾ ਕੋਈ ਇਹਦੇ ਵਿੱਚ ਆ ਪਤਾ ਲੱਗਦਾ ਵੀ ਇਹ ਜੈਨੂਅਨ ਆ ਜਾਂ ਆਪਾਂ ਦੁਬਾਰਾ ਤਿਆਰ ਕਰਵਾਇਆ, ਪਤਾ ਹੀ ਨਹੀਂ ਲੱਗਦਾ ਕਿਸੇ ਗੱਲ ਦਾ।
ਠੀਕ ਹੈ ਜੀ, ਠੀਕ ਹੈ। ਬਿਲਕੁਲ ਬਿਲਕੁਲ। ਵੀ ਜਾਣੀ ਮੁੱਕ ਦੀ ਗੱਲ ਇਹ ਹੈ ਵੀ ਜਿਵੇਂ ਇਹ ਟੁੱਟ ਕੇ ਜੁੜਿਆ ਟਰੈਕਟਰ, ਅਗਲੇ ਵੀ ਪੈਰ ਬਣੇ ਆ ਮਿੱਤਰੋ, ਤੁਸੀਂ ਵੀਡੀਓ ਦੇ ਵਿੱਚ ਦੇਖਿਆ, ਪਿੱਛੇ ਵੀ ਪਲੇਟ ਬਾਈ ਨੇ ਆਪਦੀ ਗੁਰਮੀਤ ਨੇ ਬਣਾਈ ਹੋਣੀ ਆ ਹਨਾ।
ਹਾਂਜੀ ਹਾਂਜੀ, ਉਹ ਤਿਆਰ ਕਰਵਾਈ
ਉਹ ਹਿਸਾਬ ਨਾਲ ਵੀ ਇਹਨੂੰ ਇਹ ਤਾਂ ਨਹੀਂ ਸਮਝ ਕੇ ਚਲਾਇਆ ਵੀ ਯਾਰ ਇਹਦਾ ਕਦੇ ਟੋਜਨ ਪਾਉਣ ਲੱਗੇ ਮਾੜਾ ਦਿਲ ਨੂੰ ਧੜਕੂ ਵੱਜਿਆ ਹੋਵੇ, ਵੀ ਥੋੜ੍ਹਾ ਘੱਟ ਜ਼ੋਰ ਲਵਾਇਆ ਹੋਵੇ, ਵੀ ਫੁੱਲ ਆਇਆ ਤੁੰਨਿਆ ਯਾਰ, ਵੀ ਜਿਵੇਂ ਕਹਿ ਲਓ।
ਬਾਈ। ਜਿੱਦਣ ਅਸੀਂ ਇਹਦੇ ਤੋਂ ਲੈ ਕੇ ਗਏ ਆ ਬਾਈ ਗੁਰਮੀਤ ਤੋਂ, ਤਾਂ ਸਾਨੂੰ ਇਹਨੇ ਕਿਹਾ ਸੀ ਵੀ ਜ਼ੋਰ ਘੱਟ ਲਵਾਉਣਾ।
ਹੂੰ ਹੂੰ ਅੱਛਾ।
ਅਸੀਂ ਟਰਾਲੀ ਆਪਣੇ ਇਹਨੂੰ ਰਵਾਂ ਕਰਨ ਵਾਸਤੇ ਤੇ ਖਾਲੀ ਤੋਰੀ ਫਿਰੇ, ਤੇ ਮੈਨੂੰ ਇਹ ਕਹਿੰਦਾ ਯਾਰ ਟਰਾਲੀਆਂ ਪੂਰੀਆਂ ਨਹੀਂ ਆਉਂਦੀਆਂ ਕਣਕ ਤੇ, ਤੇ ਤੂੰ ਟਰਾਲੀ ਪਾ ਲੈ ਇਹਦੇ ਮਗਰ।
ਹੂੰ ਠੀਕ ਹੈ ਜੀ। ਅੱਛਾ, ਠੀਕ ਹੈ,
ਤੇ ਮੈਂ ਟਰਾਲੀ ਪਾ ਲਈ ਤੇ ਉਹ 4 ਕਿੱਲਿਆਂ ਦੀ ਕਣਕ ਪਾ ਲਈ, ਉਹਦੇ 'ਚ ਬੈੱਡ ਲੱਗਿਆ ਸੀ, ਇੱਕ ਵਾਰ ਉੱਚੀ ਸੀ ਤੇ ਦੂਜਾ ਬਾਹ ਨੀਵਾਂ ਸੀ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਉਹ ਜਦੋਂ ਇੱਧਰਲਾ ਉੱਚਾ ਸੀ, ਜਦੋਂ ਮੈਂ ਉਹਦੇ ਤੇ, ਮੈਂ ਤਾਂ ਆਪਦੇ ਜਾਣੇ ਆਂਡਾ ਜਿਹਾ ਕਰਕੇ ਮੈਂ ਆਖਿਆ ਵੀ ਟਪਾ ਦਈਏ, ਤਾਂ ਉਹ ਥੋੜ੍ਹਾ ਜਿਹਾ ਅੜਨ ਲੱਗਿਆ ਤੇ ਮੈਂ ਰੇਸ ਤੇ ਪੈਰ ਦੇਤਾ, ਉਹ ਥੱਲੋਂ ਹਿੱਸਾ ਪੱਟਤਾ ਜੀ ਉਹ।
ਟਪਾਈਏ, ਹਾਂ, ਠੀਕ ਹੈ। ਹਾਂ, ਟਰਾਲੀ ਦਾ ਪਟਿਆ ਗਿਆ। ਇਹਨੇ ਨਹੀਂ ਕੋਈ ਦਬਿਆ ਦੂਆ
ਨਾ ਨਾ, ਇਹਨੇ ਹਿੱਸਾ ਹੀ ਉਹ ਟਰਾਲੀ ਐ ਵਿੰਗੀ ਕਰਤੀ। ਉਸ ਤੋਂ ਬਾਅਦ ਉਹ ਸਾਰੀਆਂ ਰਕਾਬਾਂ ਰਕੂਬਾਂ ਜਿਹੀਆਂ ਜਿਹੜੀਆਂ ਉਹ ਦੁਬਾਰਾ ਤਿਆਰ ਕਰਵਾਈਆਂ ਮੁੜ ਕੇ।
ਵੀ ਜਾਣੀ ਹੁਣ ਜਿੱਡਾ ਵੀ ਵਾਕਈ ਫਿਰ 110 ਹਾਰਸ ਪਾਵਰ ਇੰਜਨ ਕਿਹਾ ਤੇ 110 ਹੀ ਲੱਗਿਆ ਤੁਹਾਨੂੰ ਇਹ
ਜ਼ੋਰ ਜ਼ਾਰ ਦਾ ਤਾਂ ਯਾਰ ਸਿਰਾ ਹੀ ਹੈ।
ਹਨਾ। ਹਾਂ, ਤੇ ਉਸ ਹਿਸਾਬ ਨਾਲ ਹੁਣ ਸੰਦ ਵੀ ਫਿਰ ਆਪਦੇ ਕੈੜੇ ਕਰ ਲਓ ਹਨਾ,
ਹਾਂਜੀ, ਸੰਦ ਤਾਂ ਫਿਰ ਕੈੜੇ ਕਰਾਂਗੇ ਫਿਰ ਹੁਣ ਇਹਦੇ ਤੇ।
ਜਿਵੇਂ ਹਿੱਸੇ ਹਿੱਸੇ ਪੱਟੀ ਦੇ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਆਹ ਵੀ ਇੱਕ ਗੱਲ ਆਪਣੀ ਨਿਕਲ ਗਈ ਵੀ ਇਹ ਖਿੱਚਿਆ ਜਾਊ ਜਾਂ ਟੁੱਟ ਜੂ ਹਨਾ, ਇਹ ਤਾਂ ਗੱਲਾਂ ਹੀ ਆ ਬਈ।
ਨਾ ਯਾਰ ਬਾਈ, ਸਵਾਲ ਹੀ ਹੈ ਨਹੀਂ ਯਾਰ ਇਹ ਤਾਂ।
ਹੈਂ, ਠੀਕ ਹੈ, ਚਲੋ ਵਧੀਆ ਵਧੀਆ ਬਾਈ।
ਹਾਂ,
ਹੋਰ ਬਈ ਇਹਦੇ ਵਿੱਚ ਜਿਵੇਂ ਹੁਣ ਚਲੋ ਬ੍ਰੇਕਾਂ ਤੇ ਲਾ ਲਈਏ ਆਪਾਂ ਗੱਲ, ਵੀ ਇਹਦੇ 'ਚ ਸੁਪਰ 'ਚ ਬ੍ਰੇਕਾਂ ਬਰੂਕਾਂ ਕਿਵੇਂ ਆਉਂਦੀਆਂ?
ਇਹ ਉਹਦੀਆਂ ਬ੍ਰੇਕਾਂ ਉਹ ਤਾਂ ਜਾਲੀ ਜਿਹੀਆਂ ਹੀ ਸੀ ਉਸ ਟਾਈਮ ਦੇ ਉੱਤੇ।
ਅੱਛਾ,
ਤਾਂ ਬਾਈ ਜੇ ਗੱਲ ਕਰੀਏ ਤਾਂ ਉਦੋਂ ਵਧੀਆ ਸੀ ਫਿਰ, ਜਦੋਂ ਵਧੀਆ ਚੱਲਦੀਆਂ ਸੀ, ਪਰ ਹੁਣ ਦੇ ਹਿਸਾਬ ਨਾਲ ਆਪਾਂ ਨੂੰ ਨਹੀਂ ਉਹ ਲੋਟ ਆਉਂਦੀਆਂ ਸੀ।
ਠੀਕ ਹੈ। ਹੂੰ ਠੀਕ ਹੈ ਜੀ,
ਉਹ ਥੋੜ੍ਹੇ ਟਾਈਮ ਬਾਅਦ ਉਹ ਪਟੇ ਜਿਹੇ ਸੀਗੇ, ਉਹ ਥੋੜ੍ਹੇ ਟਾਈਮ ਬਾਅਦ ਜਾਂ ਇਹਦੇ ਤੇ ਅਣਜਾਣ ਬੰਦੇ ਨੇ ਪੈਰ ਰੱਖ ਲਿਆ, ਉਹ ਘਸ ਜਾਂਦੇ ਸੀ, ਤਾਂ ਫਿਰ ਉਹ ਮੁਸ਼ਕ ਜਿਹਾ ਮਾਰ ਕੇ ਬਸ ਹੋ ਜਾਂਦੇ।
ਠੀਕ ਹੈ ਜੀ। ਹੂੰ
ਹੁਣ ਇਹਦੇ 'ਚ ਬ੍ਰੇਕਾਂ ਜਿਹੜੀਆਂ ਉਹ ਤੇਲ 'ਚ ਕਰਤੀਆਂ ਬਾਈ ਉਹ।
ਹੂੰ ਹੂੰ ਦਿਖਾ ਬਈ ਮਾੜਾ ਜਿਹਾ ਆਸੇ ਪਾਸੇ ਦੀ। ਠੀਕ ਹੈ ਜੀ। ਇਹ ਜਾਣੀ ਤੇਲ 'ਚ ਬ੍ਰੇਕਾਂ ਕਰਤੀਆਂ ਜਿਵੇਂ ਮੰਨ ਲਓ ਬਈ ਅੱਜ ਕੱਲ੍ਹ ਚੱਲਦੀਆਂ ਹਨਾ ਹਰੇਕ ਟਰੈਕਟਰ ਦੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਫਿਰ ਮੇਨ ਕੋਡ ਤਾਂ ਇਹਦਾ ਨਿਕਲ ਹੀ ਗਿਆ ਹਨਾ।
ਹਾਂਜੀ। ਤੇਲ 'ਚ ਇੱਕ ਇਹਦੀ ਲਿਫਟ ਸੀ ਜਿਹੜੀ ਬਾਈ, ਉਹ ਲਿਫਟ ਵੀ ਬਾਹਲੀ ਵਧੀਆ ਨਹੀਂ ਸੀ।
ਹੂੰ ਅੱਛਾ ਜੀ।
ਉਹ ਫਿਰ ਅਸੀਂ ਲਿਫਟ ਵੀ ਸੀ ਜਿਹੜੀ ਉਹ 36 30 ਦੀ ਪਾਤੀ ਹੈ ਇਹਦੇ।
ਲੈ ਵੀ ਫਿਰ ਤਾਂ ਬਈ ਹੁਣ ਇਹਦੇ ਵਿੱਚ ਜੇ ਆਪਾਂ ਆਖ ਗਏ ਵੀ ਕੋਈ ਪੁਰਾਣੇ ਮਾਡਲ ਦੀ ਚੀਜ਼ ਤਾਂ ਜਿਹੜੀ ਰਹਿ ਗਈ ਤਾਂ ਉਹਦਾ ਹੰਡ ਹੀ ਰਹਿ ਗਈ ਇੱਕ ਤਰ੍ਹਾਂ, ਹਨਾ?
ਹਾਂ, ਬਸ ਪਿਛਲਾ ਹਿੱਸਾ ਪੂਰੇ ਦਾ ਪੂਰਾ।
ਹਾਂ, ਠੀਕ ਹੈ।
ਹਾਂ, ਇਹਦੇ ਵਿੱਚ ਅਗਲਾ ਹਿੱਸਾ, ਪਿਛਲਾ ਹਿੱਸਾ
ਤੇ ਇਹ ਹਾਂ, ਉਹ ਰੀਨਲ ਦੇ ਬਾਕੀ ਦਾ ਗੇਅਰ ਗੂਰ ਤਾਂ ਫਿਰ ਸਾਰਾ ਰੀਨਲ ਹੀ ਹੈ।
ਉਹੀ ਓਰੀਜਨਲ ਆ ਬਾਈ। ਉਹ ਸਾਰਾ ਟੋਟਲ ਕੰਮ ਕਰਵਾਤਾ ਇਹਦਾ, ਕੋਈ ਬੈਰਿੰਗ ਨਹੀਂ ਛੱਡਿਆ, ਕੋਈ ਸੀਲ ਨਹੀਂ ਛੱਡੀ।
ਜਿਵੇਂ ਵੱਡੇ ਬਾਈ ਹੁਣ ਇਹਦੇ ਤੁਸੀਂ 110 HP engine ਸੀਗਾ ਤੇ ਮਗਰਲੇ ਟਾਇਰ ਵੀ ਵੱਡੇ ਕਰੇ ਅੱਗੇ ਨਾਲੋਂ।
ਹਾਂਜੀ, ਵੱਡੇ ਪਹਿਲਾਂ 16 9 28 ਦੇ ਸੀ, ਹੁਣ 16 9 30 ਦੇ, ਪਰ ਇਹਨਾਂ ਤੇ ਹੁਣ ਸਲਿੱਪ ਬਹੁਤ ਜ਼ਿਆਦਾ ਮਾਰਦਾ।
ਹਾਂ, ਮੈਂ ਵੀ ਉਹੀ ਗੱਲ ਕਰਨ ਲੱਗਿਆ, ਜਿਵੇਂ ਹੁਣ ਮੱਕੀ ਮੁੱਕੀ 'ਚ ਧੱਕਾ ਬਹੁਤ ਹੋ ਜਾਂਦਾ, ਕੋਈ ਕਲੱਚ ਦਾ ਐਂ ਤਾਂ ਨਹੀਂ ਜਿਵੇਂ ਨਾਟ ਗਰਮ ਮੁਸ਼ਕ ਆਈ ਜਾਂਦਾ ਹੋਵੇ ਜਾਂ ਕੋਈ ਹੈ, ਕੋਈ ਕਲੱਚ ਨੂੰ ਪ੍ਰੋਬਲਮ ਨਹੀਂ?
ਨਾ ਬਈ ਨਾ, ਨਾ ਨਾ ਜੀ, ਕੋਈ ਪਤਾ ਹੀ ਨਹੀਂ ਲੱਗਦਾ।
ਕਲੱਚ ਵੀ ਵੱਡਾ ਕਰਿਆ ਫਿਰ?
ਕਲੱਚ ਇਹਦੇ, ਹਾਂਜੀ, ਕਲੱਚ ਇਹਦੇ ਵਿੱਚ ਉਹ ਅਰਜਨ ਵਾਲਾ ਜਿਹੜਾ ਕਲੱਚ ਪਲੇਟ ਹੈ 600 ਨੋਵਾ 55 ਜਿਹੜਾ ਉਹ ਹੈਗੀ ਆ, ਉਹਦੇ ਵਿੱਚ ਕਲੱਚ ਪਲੇਟ ਵੀ ਉਸੇ ਦੀ ਪਾਈ ਹੈ।
ਅੱਛਾ, ਉਹ ਪਾਈ। ਹਾਂ, ਠੀਕ ਹੈ ਜੀ। ਬਾਕੀ ਬਈ ਇੱਕ ਬਾਈ ਮੇਰਾ ਖਿਆਲ ਇਹਦੇ 'ਚ ਵੀ ਹਨਾ ਬੈਰਿੰਗ ਪਾਉਂਦਾ ਹੁੰਦਾ ਵੱਡੇ ਜੀ।
ਹਾਂ, ਇਹ ਡਬਲ ਕੀਤਾ ਜੀ, ਇਹ ਮਾਨ ਸਾਹਿਬ ਦੀ ਦਿਮਾਗ ਦੀ ਖੋਜ ਹੈ ਜੀ।
ਠੀਕ ਹੈ।
ਆਹ ਦੇਖੋ, ਆਹ ਜਿਹੜਾ ਬੈਰਿੰਗ ਆ, ਆਹ ਬੈਰਿੰਗ ਆ, ਇਹ ਐਕਸਲ ਟੁੱਟਣ ਤੋਂ ਜਿਹੜਾ ਆਪਾਂ ਸੇਫਟੀ ਦਿੱਤੀ ਹੈ ਜੀ।
ਹੂੰ, ਠੀਕ ਹੈ ਜੀ।
ਇੱਕ ਤਾਂ ਬੈਰਿੰਗ ਇਹਦਾ ਇੱਥੇ ਆ ਗਿਆ, ਇੱਕ ਬੈਰਿੰਗ ਇਹਦਾ ਬਾਹਰ ਕੱਢਤਾ ਜੀ।
ਠੀਕ ਹੈ।
ਫਿਰ ਉਹ ਐਕਸਲ ਦਾ ਜਿਹੜਾ ਗੈਪ ਸੀਗਾ, ਜਿਹੜਾ ਉਹ ਐਕਸਲ ਦਾ ਜਿਹੜੀ ਜ਼ਿਆਦਾ ਦੂਰੀ ਸੀ, ਉਸ ਦੂਰੀ ਨੂੰ ਘੱਟ ਕਰਕੇ ਮਾਨ ਸਾਹਿਬ ਦੇ ਦਿਮਾਗ ਦੀ ਪੈਦਾਇਸ਼ ਹੈ ਜੀ।
ਉਹ ਜਾਣੀ ਆਪਦੇ ਦਿਮਾਗ ਨਾਲ ਪਤਾ। ਠੀਕ ਹੈ। ਠੀਕ ਹੈ।
ਹਾਂਜੀ
ਜਾਣੀ ਇਹ ਚੀਜ਼ ਤਾਂ ਫਿਰ ਇਕੱਲੀ ਮੈਂ ਤਾਂ ਕਰੀ ਬਾਈ ਨੇ ਹੋਣੀ ਆ ਵੀ ਇਹਦੇ 'ਚ ਐਂ ਬੈਰਿੰਗ ਵੀ ਪੈ ਜਾਂਦਾ ਹਨਾ।
ਹਾਂਜੀ, ਪਹਿਲਾਂ ਸਾਡੇ ਤੋਂ ਪਹਿਲਾਂ ਵੀ ਇੱਕ ਇਹਨਾਂ ਨੇ ਟਰੈਕਟਰ ਕੀਤਾ ਸੀ, ਉਹਦੇ ਵਿੱਚ ਵੀ ਐਂ ਸੀ।
ਅੱਛਾ, ਉਹਦੇ ਐਂ ਪੈ।
ਬਾਕੀ ਆ ਇਹਦੇ ਵਿੱਚ ਆ ਸਭ ਤੋਂ ਵੱਡੀ ਪ੍ਰੋਬਲਮ ਸੀ ਬਾਈ, ਆਹ ਲਿੰਕਾਂ ਜਿਹੜੀਆਂ ਉਹ ਇੱਥੇ ਸੀ ਇਸ ਥਾਂ ਦੇ ਉੱਤੇ।
ਠੀਕ ਹੈ। ਹੂੰ, ਦਿਖਾ ਬਾਈ। ਅੱਛਾ, ਅੱਗੋਂ ਆਉਂਦੀ ਸੀ ਲਿੰਕ ਲੰਮੀ ਉਹ ਉੱਥੋਂ, ਉਹ ਨਿਸ਼ਾਨੀ ਉਵੇਂ ਖੜੀ ਹੈ।
ਹਾਂ, ਲੰਮੀ ਸੀ ਲਿੰਕ, ਇੱਥੋਂ ਤੱਕ ਲਿੰਕ ਸੀ। ਹਾਂਜੀ, ਉਸ ਲਿੰਕ ਨਾਲ ਟਰੈਕਟਰ ਆ ਜਿਹੜਾ ਮੁੜ ਕੇ ਮੁੜਦਾ ਨਹੀਂ ਸੀ ਕਿਸੇ ਪਾਸੇ,
ਠੀਕ ਹੈ। ਠੀਕ ਹੈ ਜੀ।
ਇਹ
ਅੱਛਾ, ਲਿੰਕ ਲੰਮੀ ਹੋਣ ਕਰਕੇ ਅੱਗੋਂ ਧੱਕਾ ਮਾਰਦਾ ਸੀ ਟਰੈਕਟਰ।
ਵੀ ਮੁੜਦਾ ਹੀ ਨਹੀਂ ਸੀ ਟਰੈਕਟਰ।
ਠੀਕ ਹੈ।
ਲੋਕਾਂ ਦੇ ਮੱਥੇ ਨੀਵੇਂ ਹੁੰਦੇ, ਸਾਡੇ ਮੱਥੇ ਉੱਚੇ ਹੁੰਦੇ ਸੀ, ਮਿੱਟੀ ਇਕੱਠੀ ਕਰੀ ਜਾਂਦੇ।
ਮਿੱਟੀ ਇਕੱਠੀ ਕਰੀ ਜਾਂਦੇ ਜੀ।
ਇਹਦੇ ਵਿੱਚ ਇਹ ਆ ਵੀ ਆਹ ਜਿਹੜੀ ਹੈਗੀ ਆ ਲਿੰਕ, ਹੁਣ ਅਸੀਂ ਪਿੱਛੇ ਹਟਾ ਕੇ ਬਿਲਕੁਲ ਨਾਲ ਕਰਤੀ ਹੈ ਜੀ।
ਹਾਂ। ਹੂੰ ਹੂੰ, ਬਾਕੀ ਇਹਦੇ 'ਚ ਆਹ ਝੋਲ ਵੀ ਵੱਧ ਗਈ ਹੋਊ ਹੁਣ ਹਨਾ, ਜਿਵੇਂ ਆਪਾਂ ਢਿੱਲੇ ਰੱਖਣੇ ਹੁਣ ਸੰਗਲ ਥੋੜ੍ਹੇ ਜਿਹੇ।
ਸਹੀ ਹੈ। ਹਾਂਜੀ, ਹੁਣ ਤਾਂ ਇਹਦੇ ਵਿੱਚ, ਹਾਂਜੀ, ਹੁਣ ਜਿਵੇਂ ਟਰੈਕਟਰ ਮੱਥੇ ਤੋਂ 13 ਹਲਾਂ ਦੇ ਉੱਤੇ ਹੈ ਤੇ ਮੱਥੇ ਤੋਂ ਨਹੀਂ ਤਾਂ ਆਮ ਟਰੈਕਟਰ ਦਾ ਦੂਜੇ ਗੇੜੇ ਤੇ ਤਾਂ ਸਾਨੂੰ ਚਾਰ ਚਾਰ ਗੇੜੇ ਵੱਲਣੇ ਪੈਂਦੇ ਸੀ, ਤੇ ਹੁਣ ਕੋਈ ਪਰਵਾਹ ਨਹੀਂ।
ਹੂੰ, ਠੀਕ ਹੈ ਜੀ।
ਹੁਣ ਤਾਂ ਦੂਜੇ ਗੇੜੇ ਤੇ ਮਾੜਾ ਜਿਹਾ ਬ੍ਰੇਕਾਂ ਤੇ ਪੈਰ ਦਿੰਦੇ ਆ ਤੇ ਨਾਲ ਦੀ ਨਾਲ ਹੀ ਲੱਗ ਜਾਂਦਾ, ਸਰੀ ਜਾਂਦਾ ਜੀ ਵਾਹਣ, ਉਹ ਵੀ ਟਾਈਮ ਘੱਟ ਲੱਗਦਾ ਫਿਰ।
ਠੀਕ ਹੈ, ਵੀ ਛੋਟੇ ਛੋਟੇ ਹਲਾਵਾਂ ਨਾਲ ਸਰੀ ਜਾਂਦਾ। ਹਾਂ, ਵੀ ਐਵੇਂ ਚਾਰਾਂ ਚਾਰਾਂ ਗੇੜਾਂ। ਬਿਲਕੁਲ ਬਿਲਕੁਲ।
ਹਾਂਜੀ, ਕੋਈ ਵੀ ਆਪਾਂ ਮਸ਼ੀਨਰੀ ਹੈ ਜੀ, ਦੋ ਹਲਾਵਾਂ ਦੀ ਆਪਾਂ ਵਲਦੇ ਆ, ਤਵੀਆਂ ਹਲ ਹੈ, ਤਾਂ ਉਹਦੇ ਵਿੱਚ ਸਾਡਾ ਵਾਹਣ ਆ ਜਿਹੜਾ ਛੇਤੀ ਨਿਬੜਦਾ।
ਹੂੰ, ਸਹੀ ਹੈ। ਹੂੰ, ਬਿਲਕੁਲ। ਹਾਂ, ਉਹ ਫਿਰ ਮੱਥਿਆਂ ਤੇ ਨਹੀਂ ਤਾਂ ਹਾਂ ਟਾਈਮ ਲੱਗੀ ਜਾਂਦਾ ਮੱਥਿਆਂ ਤੇ।
ਹਾਂਜੀ, ਨਾਲੇ ਮੱਥੇ ਘੱਟ ਨਿਬੜਦੇ ਆ। ਹਾਂਜੀ
ਆਹ ਦੇਖ ਲਓ ਬਾਈ, ਹਾਲੈਂਡ ਦੀ ਲੈਫਟ ਹੈ। ਤੇ ਬਾਕੀ ਬਾਈ ਇਹ ਨੇ ਫਿਰ ਸਾਇੰਸਿੰਗ ਨੇ ਇਹਦੀ ਨੇ ਦਿੱਤਾ ਨਹੀਂ ਯਾਰ।
ਹਾਂਜੀ, ਬਹੁਤ ਵਧੀਆ ਜੀ।
ਅੱਛਾ।
ਫਿਰ ਨਿਊ ਹਾਲੈਂਡ ਦੀ ਲਿਫਟ ਤਾਂ ਆਪਾਂ ਨੂੰ ਪਤਾ ਹੀ। ਹੁਣ ਇਹਦੇ ਵਿੱਚ ਆ ਅਸੀਂ ਇੱਕ ਤਾਂ ਇਹਨੂੰ ਬਾਈ ਕੋਲੇ ਹੁਣ ਇਸੇ ਕਰਕੇ ਲੈ ਕੇ ਆਏ ਹਾਂ, ਇੱਕ ਤਾਂ ਜੈਕ ਲਵਾਉਣਾ ਇਹਦੇ।
ਅੱਛਾ ਜੀ। ਠੀਕ ਹੈ, ਐਕਸਟਰਨਲ ਜੈਕ ਜਿਹੜਾ ਬੋਲ ਦਿੰਦੇ।
ਹਾਂਜੀ ਹਾਂਜੀ, ਉਹ
ਅੱਛਾ, ਆਹ ਆਰਮ ਵੀ ਉਦੋਂ ਬਈ ਉਹੀ ਲਾਤੀ ਹੈ।
ਆਰਮ ਉਹੀ ਲਾਤੇ ਨਾ ਫਿਰ ਅਸੀਂ ਜੈਕ ਵਾਲੇ ਲਾਤੇ ਉਹ।
ਹਾਂ ਲੈ, ਠੀਕ ਹੈ।
ਤੇ ਇੱਕ ਇਹਦੇ ਵਿੱਚ ਇੱਕ ਟਰਾਲੀ ਵਾਸਤੇ ਜਿਹੜਾ ਕੱਲ ਨੂੰ ਲੋੜ ਪੈਂਦੀ ਹੈ, ਉਹ ਤੇਲ ਅਲੱਗ ਕਰਨਾ ਇਹਦਾ।
ਹੂੰ, ਬਿਲਕੁਲ। ਹੁਣ ਬਈ ਜਦੋਂ ਇਹ ਨਵੇਂ ਮਾਡਲ ਵਾਂਗੂ ਤੇਲ 'ਚ ਬ੍ਰੇਕਾਂ ਆਈਆਂ, ਲੈਫਟ ਵੀ ਨਵੀਂ ਹੋ ਗਈ, ਫੇਰ ਹੁਣ ਤੁਹਾਨੂੰ ਸਹੀ ਗੱਲ ਆ ਟਰਾਲੀ ਦਾ ਰਿਸਕ ਲੈਣ ਵਾਸਤੇ ਅੱਡ ਹੀ ਕਰ।
ਹਾਂਜੀ ਹਾਂਜੀ, ਨਹੀਂ ਉਹ ਲਾਇਆ ਹੀ ਨਹੀਂ ਜੀ।
ਅੱਛਾ,
ਹਾਂ, ਉਹ ਤਾਂ ਵਿੱਚ ਆ ਅਸੀਂ ਕੰਪਿਊਟਰ ਕਰਾਹੇ ਤੇ ਲਾਇਆ ਸੀਗਾ, ਉਹ ਵਾਪਸੀ ਦਿੱਤੀ ਸੀ ਇਹਦੀ।
ਠੀਕ ਹੈ, ਇਹ ਵਾਪਸੀ ਦੇ ਦਿੱਤੀ ਸੀ। ਊਂ ਜਾਣੀ ਟਰਾਲੀ ਚਕਾਉਂਦੇ ਹੀ ਨਹੀਂ ਇਹਦੇ 'ਚ, ਨਾਲ ਹੀ ਨਹੀਂ ਲਾਈ ਹੁਣ ਹੈਂ।
ਨਹੀਂ ਨਾ ਜੀ ਨਾ, ਟਰਾਲੀ ਨਹੀਂ ਚਕਾਉਂਦੇ।
ਠੀਕ ਹੈ।
ਹੁਣ ਉਹਦੇ ਵਾਸਤੇ ਮੰਨ ਲਓ ਅੱਡ ਸਪੈਸ਼ਲ ਤਿਆਰ ਕਰੋਗੇ?
ਹਾਂਜੀ, ਇਹਦੇ ਵਿੱਚ ਬਾਈ ਜੀ ਨੂੰ ਪੁੱਛ ਕੇ ਵੀ ਉਹ ਜਿੱਥੇ ਜੇ ਇਹਨਾਂ ਦੇ ਸੈੱਟ ਆਉਂਦਾ ਉੱਥੇ ਕਰਕੇ ਆਪਾਂ ਵੀ ਇਹ ਟੈਂਕੀ ਲਵਾਉਣੀ ਇੱਕ, ਤੇ ਉਹ ਵੀ ਇਕੱਲਾ ਟਰਾਲੀ ਵਾਸਤੇ ਚੱਕਣ ਵਾਸਤੇ ਲਾਉਣੀ।
ਠੀਕ ਹੈ, ਸੈਟਿੰਗ ਆ ਜੀ। ਠੀਕ ਹੈ, ਠੀਕ ਹੈ। ਬਾਕੀ ਬਈ ਮਿੱਤਰੋ ਜਿਵੇਂ ਲਿੰਕਾਂ ਲੁੰਕਾਂ ਫਿੱਟ ਹੋਈਆਂ, ਇਹ ਵੀ ਮਾੜੇ ਲੱਪੇ ਲੁੱਪੇ ਦਿਖਾ ਮਿੱਤਰਾ, ਵੀ ਕੱਲ ਨੂੰ ਸੁਪਰ ਸਾਪਰ ਸੀਡਰ ਚੱਕਣੇ, ਇਹ ਤਾਂ ਨਹੀਂ ਹਿਲਦੇ ਬਈ ਤੁਹਾਡੇ ਹਿਸਾਬ ਨਾਲ ਵੀ? ਬਾਕੀ ਤੁਸੀਂ ਝਟਕੇ ਮਾਰੇ ਹੀ ਹੋਣੇ ਆ ਹੁਣ ਨਾ,
ਨਾ ਜੀ ਨਾ, ਨਹੀਂ ਜੀ ਨਹੀਂ, ਬਾਕੀ ਜਿੱਥੇ ਮਾਨ ਦਾ ਹੱਥ ਲੱਗ ਗਿਆ ਜੀ, ਇਹ ਨਹੀਂ ਪੱਟੀ ਦਾ।
ਸਿੱਧਾ ਹੀ ਰੱਖਿਆ ਕਰ। ਪੂਰਾ ਯਕੀਨ ਹੋ ਗਿਆ ਬਾਈ ਤੇ।
ਬਾਈ ਫੁੱਲ ਯਕੀਨ ਹੈ ਜੀ।
ਨਹੀਂ ਨਹੀਂ, ਠੀਕ ਹੈ ਬਾਈ ਯਾਰ। ਹੁਣ ਬਾਈ ਫਿਰ ਤੁਸੀਂ ਕਹਿੰਦੇ ਆ ਵੀ ਜਿਵੇਂ ਇਹ ਜ਼ੋਰ ਮਾਰਦਾ, ਇੱਕ ਤੁਹਾਡੇ ਹਿਸਾਬ 'ਚ ਤੁਸੀਂ ਕਹਿੰਦੇ ਫੋਰ ਵੀਲ ਹੋਣਾ ਚਾਹੀਦਾ ਇਹ।
ਹਾਂਜੀ, ਇਹ ਬਾਈ ਨਾਲ ਗੱਲ ਹੋਈ ਸੀ, ਅਸੀਂ ਆ ਇਹਦੇ ਹਿੱਸੇ ਤੇ ਉੱਤੇ ਤਿਆਰ ਕਰਵਾਉਣਾ ਸੀ ਵੀ ਇਹਦੇ ਵਿੱਚ ਹਿੱਸੇ ਦੀ ਤਬਦੀਲੀ ਕਰਨੀ ਸੀ ਵੀ ਹੋਰ ਸੋਹਣਾ ਬਣਦਾ ਅੱਗੋਂ, ਹੁਣ ਉਵੇਂ ਜੇ ਰਹਿ ਗਿਆ ਸਾਦਾ ਜਿਹਾ।
ਅੱਛਾ ਜੀ। ਹੂੰ ਹੂੰ ਹੂੰ।
ਪਰ ਉਹ ਬਾਈ ਨਾਲ ਗੱਲ ਕੀਤੀ ਤਾਂ ਉਹ ਕਹਿੰਦਾ 4 ਵੀਲ ਦਾ ਵੇਖ ਲਓ ਜੁਗਾੜ।
ਅੱਛਾ ਜੀ,
ਤਾਂ 4 ਵੀਲ ਦਾ ਇਹ ਆ ਜੀ, ਉਹ ਕਹਿੰਦੇ ਸੀ ਸਾਈਡ ਤੋਂ ਹੁੰਦਾ, ਅਸੀਂ ਆਖਿਆ ਉਹ ਭੈੜਾ ਲੱਗੂਗਾ।
ਠੀਕ ਹੈ। ਹੂੰ,
ਉਹ ਬਾਈ ਜੀ ਕਹਿੰਦੇ ਫਿਰ ਵੀ ਜਦੋਂ ਆਪਾਂ ਇਹਨੂੰ ਮੈਂ ਕੋਈ ਦੇਖਦੇ ਹਾਂ ਸੋਚਦੇ ਹਾਂ, ਆਪਾਂ ਇਹਨੂੰ ਦੂਜੇ ਨਵੇਂ ਟਰੈਕਟਰਾਂ ਦੀ ਤਕਨੀਕ ਨਾਲ ਹੀ 4 ਵੀਲ ਕਰਾਂਗੇ।
ਕਰਾਂਗੇ। ਠੀਕ ਹੈ।
ਹਾਂਜੀ, ਆਪਾਂ ਪੈਸੇ ਆ ਜਿਹੜੇ ਇਹਦੇ ਹੁਣ ਆ ਜਿਹੜੇ ਹੈਗੇ ਆ, ਇਹ ਤਾਈਓ ਨਹੀਂ ਲਾਏ ਆ, ਫਿਰ ਇਹਨੂੰ ਆਪਾਂ 4 ਵੀਲ ਹੀ ਕਰਾਂਗੇ।
ਹੁਣ ਬਈ ਜਦੋਂ ਕਰਿਆ ਫੋਰ ਵੀਲ ਕਰੋਗੇ। ਹੂੰ ਹੂੰ ਹੂੰ। ਇਹ ਨਹੀਂ ਲਾਉਂਦੇ। ਸਹੀ ਹੈ, ਸਹੀ ਹੈ। ਠੀਕ ਹੈ। ਬਾਕੀ ਵੀ ਆ ਪਲੇਟਫਾਰਮ ਹਜੇ ਖੋਲ੍ਹਿਆ ਖਾਲਿਆ, ਮਾੜਾ ਜਿਹਾ ਦਿਖਾ ਵੀ ਵਿੱਚੋਂ।
ਇਹ ਤਾਂ ਕੇਰਾਂ ਬਾਈ ਜੀ ਅਸੀਂ ਬਸ ਸਿਰਫ ਟਾਈਮ ਪਾਸ ਵਾਸਤੇ ਬਣਾਇਆ ਸੀ, ਉਸ ਤੋਂ ਬਾਅਦ ਇਹਨੂੰ ਪੂਰਾ ਵਧੀਆ ਤਿਆਰ ਕਰਵਾਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਈ ਇਹਨੂੰ ਮੰਨ ਲਓ ਤੁਸੀਂ ਹੁਣ ਇੱਕ ਤਾਂ ਹਲਾਂ ਤੇ ਤਵੀਆਂ ਤੇ ਚਲਾਇਆ, ਤੇ ਤੂੜੀ ਵਾਲੀ ਮਸ਼ੀਨ ਤੇ ਕਿਵੇਂ ਰਿਹਾ ਇਹ?
ਹਾਂਜੀ, ਤੂੜੀ ਵਾਲੀ ਮਸ਼ੀਨ ਤੇ ਤਾਂ ਸਾਡੇ ਡਰਾਈਵਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀ ਵੀ ਹਿਸਾਬ ਨਾਲ ਰਹੇ।
ਠੀਕ ਹੈ।
ਉਹ ਆਸੇ-ਪਾਸੇ ਜੇ ਤੂੜੀ ਵਾਲੀਆਂ ਟਰਾਲੀਆਂ ਚੱਲਦੀਆਂ, ਕਿਸੇ ਨੇ ਪਹਿਲਾਂ ਭਰਤੀ ਤਾਂ ਉੱਥੇ ਫਿਰ ਆਪਣੇ 'ਚ ਵੀ ਆ ਜਾਂਦਾ ਯਾਰ ਵੀ ਮੇਰੇ ਕੋਲ ਐਡਾ ਟਰੈਕਟਰ ਹੈ।
ਹਾਂ ਹਾਂ ਹਾਂ, ਸਹੀ ਗੱਲ।
ਪਰ ਉਹਨੂੰ ਅਸੀਂ ਆਖਿਆ ਸੀ, ਵਿਚਾਰਾ ਪਿੰਡ ਦਾ ਮੁੰਡਾ ਸਾਡੇ ਦਾ ਤੇ ਬੰਦਾ ਮੁੰਡਾ ਸਮਝਦਾਰ ਹੈ, ਪਰ ਉਹਨੂੰ ਆਖਿਆ ਸੀ ਭਰਾ ਵੀ ਹਿਸਾਬ ਨਾਲ ਚੱਲੀ, ਆਪਾਂ ਮੁੜ ਕੇ ਫਿਰ ਇਕੱਠਾ ਕਰਦੇ ਫਿਰਾਂਗੇ, ਫਿਰ ਫਾਇਦਾ ਕੀ ਉਹਦਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਇਹ ਮਗਰਲੇ ਜਗਾੜ ਨੂੰ ਤੰਗ ਪੜੇ ਨੂੰ ਇਕੱਠਾ ਕਰਦੇ ਫਿਰੋਗੇ, ਇਹਨੂੰ ਤਾਂ ਕੁਛ ਨਹੀਂ ਹੋਣਾਗਾ।
ਨਹੀਂ ਪਿਛਲਾ ਮਸ਼ੀਨ ਦਾ ਇਹਦੇ ਤੋਂ ਅੱਗੇ ਕ੍ਰਾਸ ਟੁੱਟ ਹੀ ਗਿਆ ਨਿੱਕੇ ਤੋਂ ਉਹ।
ਹਾਂ, ਠੀਕ ਹੈ। ਬਾਈ ਜੀ ਹੋਰੇ ਵੀ ਚਲਾਉਂਦੇ ਇਹਨੂੰ ਬਹੁਤ।
ਹਾਂ, ਅਸੀਂ ਸਾਰੇ ਹੁਣ ਪਹਿਲਾਂ ਇਹਦੇ ਤੇ ਬੈਠਣ ਨੂੰ ਜੀ ਨਹੀਂ ਕਰਦਾ, ਹੁਣ ਇਹ ਤੋਂ ਉਤਰਨ ਨੂੰ ਜੀ ਨਹੀਂ ਕਰਦਾ।
ਅੱਛਾ, ਹੁਣ ਸਾਰੇ ਇਹਨੂੰ ਹੀ ਚਲਾਉਂਦੇ ਆ।
ਹੁਣ ਤਾਂ ਬਾਬੇ ਨੂੰ ਅਰਦਾਸ ਕਰੀਦੀ ਵੀ 500-700 ਕਿੱਲਾ ਹੋਵੇ, ਫਿਰ ਸਾਲਾ ਸਵਾਦ ਆ ਜੀ ਯਾਰ।
ਇਹ ਨਿਆਰਾ ਦੇਵੇ।
ਬਸ ਸਹੀ ਹੈ
ਸਹੀ ਹੈ। ਤੇ ਤੂੜੀ ਵਾਲੀ ਦੇ ਬਈ ਜਿਵੇਂ ਹੁਣ ਪਹਿਲਾਂ ਸੁਪਰ ਚਲਾਇਆ ਤੁਸੀਂ ਜਾਂ ਹੋਰ ਵੀ ਟਰੈਕਟਰ ਤੁਹਾਡੇ ਨਾਲ ਚੱਲਦੇ ਹੋਣੇ ਆ, ਇਹ Kirloskar ਦਾ ਇੰਜਨ, ਇਹਨੇ ਤੇਲ ਖਰਚਾ ਕਿੰਨਾ ਘਟਾਇਆ? ਦਿਨ ਦੀਆਂ ਕਿਵੇਂ ਕਿੰਨੀਆਂ ਕੁ ਭਰਦੇ ਸੀ ਤੁਸੀਂ?
ਯਾਰ। ਜੇ ਤਾਂ
ਆਰਾਮ ਨਾਲ ਭਰਦੇ ਸੀ ਕਿ ਵੀ ਜਦਾਈ ਨਾਲ ਇੰਨੀਆਂ ਭਰਦੇ ਸੀ, ਉਹ ਦੱਸੋ।
ਨਹੀਂ, ਜੇ ਤਾਂ ਬਾਈ ਜੀ ਉਹਦੇ ਵਿੱਚ ਦੋ ਚੀਜ਼ਾਂ ਹੈ, ਤੂੜੀ ਜਿਹੜੀ ਬਣਨੀ ਹੈ, ਟਰੈਕਟਰ ਕੋਈ ਵੀ ਹੈ, ਉਹ ਲਾਂਗੇ ਦੇ ਸਿਰ ਤੇ ਬਣ ਹਨਾ, ਐਵੇਂ ਆਪਾਂ ਇਹਦੇ ਚ ਵਡਿਆਈ ਕਰੀਏ।
ਹੂੰ ਹੂੰ। ਬਿਲਕੁਲ, ਇਹ ਤਾਂ ਸਹੀ ਗੱਲ। ਹੂੰ। ਹਾਂ
ਹਾਂ, ਇੰਨੀ ਗੱਲ ਹੈਗੀ ਆ ਵੀ ਜੇਕਰ ਲਾਂਗਾ ਚੰਗਾ ਆਉਂਦਾ ਤਾਂ ਅਸੀਂ ਪਹਿਲਾਂ ਇਹਨੂੰ ਪਿਛਲੀ ਵਾਰੀ ਪਹਿਲੇ ਲੋ ਦੇ ਵਿੱਚ ਰੱਖਦੇ ਸੀ, ਪਰ ਇਸ ਵੇਲੇ ਤਾਂ ਅਸੀਂ ਜਿਹੜੀ ਮੁੱਢਲੀ ਜਿਹੜੀਆਂ ਪਹਿਲੀਆਂ ਭਰੀਆਂ ਟਰਾਲੀਆਂ, ਉਹ ਤਾਂ ਮੈਂ ਖੁਦ ਚਲਾਇਆ ਸੀ, ਤੀਜੇ ਗੇਅਰ ਤੱਕ ਵੀ ਭਰੀਆਂ ਸੀ।
ਹਾਂ, ਠੀਕ ਹੈ। ਹੂੰ। ਅੱਛਾ, ਜੋ ਚੱਲਦੇ ਚੱਲਦੇ ਗਿੱਲੇ ਗਿੱਲੇ ਲਾਂਗਾਂ 'ਚ ਵੀ।
ਹਾਂ, ਉਦੋਂ ਬਸ ਉਹ ਕਣਕ ਥੋੜ੍ਹੀ ਜਿਹੀ ਬਾਹਲੀ ਵਧੀਆ ਵੀ ਨਹੀਂ ਸੀ ਤੇ ਠੀਕ ਠੀਕ ਸੀ।
ਹਾਂਜੀ ਹਾਂ। ਵੀ ਉਸ ਹਿਸਾਬ ਨਾਲ ਤੁਹਾਨੂੰ ਹੁਣ ਫਰਕ ਤਾਂ ਪਤਾ ਲੱਗਿਆ ਹੀ ਹੈ, ਕਿਉਂਕਿ ਮਗਰਲਾ ਇਹਦਾ ਮੇਰੇ ਖਿਆਲ ਨਾਲ ਤਾਂ ਗੇਅਰ ਸਪੀਡਾਂ ਉਹੀ ਰਹਿ ਗਈਆਂ, ਜੋ ਗੇਅਰ ਤਾਂ ਹਿਲਾਇਆ ਹੀ ਨਹੀਂ ਆਪਾਂ।
ਗੇਅਰ ਉਹੀ ਰਹਿ ਗਿਆ ਜੀ, ਉਹੀ ਰਹਿ ਗਿਆ ਬਸ।
ਹਾਂ, ਵੀ ਤੋਰਾ ਇਹਦਾ ਪਹਿਲੇ ਦੂਜੇ ਦਾ ਵਧਿਆ ਹੀ ਆ।
ਇਹਦਾ ਤੋਰੇ ਦਾ ਇਹਦਾ ਜੀ ਆ ਟਰੈਕਟਰ ਦੇ ਹਾਂ ਟਾਇਰਾਂ ਦੇ ਕਰਕੇ 2 ਇੰਚੀ 1.5 ਇੰਚੀ ਵੱਧ ਗਏ।
ਹਾਂ, ਬਈ ਉਹ ਵੀ ਆਪਾਂ ਆਖ ਗਏ ਵੀ ਜੇ ਤੁਸੀਂ ਕਹਿਣਾ ਸੀ ਪਹਿਲੇ ਤੋਂ ਤੀਜੇ ਲੋਟ ਗਿਆ, ਫਿਰ ਵੀ ਤੋਰਾ ਵਧੇ ਤੋਂ ਵੀ ਮੰਨ ਲਓ ਵੱਡਾ ਗੇਅਰ ਲੈਣਾ।
ਬਈ ਐਤਕੀ ਅੱਗੇ ਪਿਛਲੀ ਜਦੋਂ ਸਾਡੇ ਕੋਲੇ ਸੁਪਰ ਪਹਿਲਾਂ ਸਿੰਪਲ ਸੀ, ਜਦੋਂ 7:30 6:45 ਤੋਂ ਪਹਿਲਾਂ ਹੀ ਇਹ ਲਾਟ ਲੱਗ ਪੈਂਦਾ ਸੀ ਤੇ ਪਹਿਲਾ ਲੋ।
ਹਾਂ। ਹੂੰ। ਹਾਂਜੀ ਹਾਂ, ਸਿੱਲਾ ਹੋ ਜਾਂਦਾ। ਅੱਛਾ। ਠੀਕ ਹੈ।
ਹੁਣ ਅਸੀਂ ਐਤਕੀ 11-11 ਵਜੇ ਤੱਕ ਵੀ ਦੂਜਾ ਗੇਅਰ ਨਹੀਂ ਕੱਢਿਆ
ਅੱਛਾ, ਠੀਕ ਹੈ। 11 11 ਵਜੇ ਤਾਈਂ ਚਲਾਈ ਜਾਂਦਾ ਵੀ ਟਰੈਕਟਰ ਦੀ ਤਾਂ ਯਾਰ ਢਿੱਲ ਹੀ ਕੋਈ ਨਹੀਂ।
ਨਾ। ਹਾਂਜੀ, ਜਦੋਂ ਮਾੜਾ ਮੋਟਾ ਨਾ, ਇਹਦੇ ਵੱਲੋਂ ਤਾਂ ਕਮੀ ਨਹੀਂ ਹੈਗੀ ਜੀ ਕੋਈ।
ਹੂੰ। ਠੀਕ ਹੈ, ਤੇ ਬਾ ਮਗਰ ਮਸ਼ੀਨ ਜਾਣੇ ਉਹਦਾ ਥੋੜ੍ਹਾ ਜਿਹਾ ਬਚਾਅ ਕਰਨਾ ਪੈਂਦਾ।
ਬਈ ਉਹਦੇ ਵਿੱਚ ਇਹ ਆ ਵੀ ਮਸ਼ੀਨ ਹੁਣ ਫਿਰ ਪਿੱਛੋਂ ਜਿਹੜੀਆਂ ਹੈਗੀਆਂ, ਉਹ ਅਸੀਂ ਲਾਸਟ ਤੇ ਟਰਾਲੀਆਂ ਭਰੀਆਂ, ਉਹਨਾਂ ਦਾ ਵੀ 8 ਕੁਇੰਟਲ 25 ਕਿਲੋ ਵਜਨ ਆਇਆ।
ਹੂੰ। ਅੱਛਾ, ਵੱਡੀਆਂ ਟਰਾਲੀਆਂ ਜਾਣੀ ਤੁਹਾਡੀਆਂ ਹਨਾ।
ਕੰਡੇ ਤੇ ਤਲਾਈ ਅਸੀਂ, ਵੱਡੀਆਂ ਟਰਾਲੀਆਂ ਸਾਡੇ ਕੋਲ।
ਤੇ ਨਹੀਂ ਐਵਰੇਜ ਕੀ ਬਹਿੰਦੀ ਸੀ ਟਰਾਲੀ ਨੂੰ ਬਈ?
ਯਾਰ ਜੇ ਤਾਂ ਬਾਈ ਵਧੀਆ ਲਾਂਗਾ ਲੂੰਗਾ ਵਧੀਆ, ਟਰਾਲੀ ਟਾਈਮ ਸਿਰ ਪਹੁੰਚੀ ਜਾਂਦੀ ਹੈ।
ਹੂੰ। ਹੂੰ।
ਹੁਣ ਆਪਦੇ ਖੇਤ ਹੀ ਅਸੀਂ ਆਪਦੀ ਟਰਾਲੀ ਬਣਾਉਂਦੇ ਸੀ ਤੇ 15 15 20 20 ਮਿੰਟ ਤੱਕ ਖੜੇ ਰਹਿੰਦੇ ਸੀ।
ਖੜੇ ਰਹਿੰਦੇ ਸੀ ਹਾਂ। ਫੇਰ ਵੀ ਹੁਣ ਦਿਨ ਦੇ ਹਿਸਾਬ ਨਾਲ ਐਵਰੇਜ ਬਈ
ਦਿਨ ਦੇ ਹਿਸਾਬ ਨਾਲ 22 23 ਟਰਾਲੀਆਂ ਤਾਂ ਫੇਰ ਵੀ ਬੜੇ ਆਰਾਮ ਨਾਲ ਖਿੱਚ ਕੇ ਲੈ ਆਉਂਦੇ।
ਭਰਦੇ ਸੀ। ਤੇ ਪਹਿਲਾਂ ਨਾਲੋਂ ਡੀਜ਼ਲ ਐਵਰੇਜ ਕਿੰਨੀ ਸੀ ਉਦੋਂ?
ਡੀਜ਼ਲ ਦਾ ਐਵਰੇਜ ਤਾਂ ਬਹੁਤ ਫਰਕ ਹੈ ਜੀ।
ਅੱਛਾ, ਠੀਕ ਹੈ।
ਹਾਂਜੀ, 110 ਲੀਟਰ ਦੀ ਆਪਣੀ ਟੈਂਕੀ ਹੈ।
ਇਹ ਹੈ ਪਹਿਲਾਂ ਤਾਂ ਇਹ ਹੀ ਬਹੁਤ ਨਿਆਰਾ ਵੱਜ ਗਿਆ ਨਾ ਬਾਈ ਹਨਾ।
ਹਾਂਜੀ ਹਾਂਜੀ, ਬਸ ਇੱਕ ਵਾਰੀ
ਅਸੀਂ ਨਾਲ ਹੁਣ ਟੈਂਕੀ 'ਚ ਲਾਈਏ ਤੇ ਤਾਂ ਵੀ ਸਾਨੂੰ ਉਹੀ ਫਿਰ ਰਾਤ ਨੂੰ ਪੱਤੀਆਂ ਮਾਰਨੀਆਂ ਪੈਂਦੀਆਂ, ਹੁਣ ਚੱਲ ਜੂਗਾ ਅੱਧਾ ਘੰਟਾ ਕੇ ਲਿਆਈਏ ਫਿਰ, ਪਰ ਉਹ ਗੱਲ ਨਹੀਂ ਬਣੀ।
ਨਹੀਂ ਜੀ, ਇਹ ਤਾਂ ਜੇ ਤਾਂ ਡਰਮ 'ਚ ਪਾਉਣਾ ਤਾਂ ਕਾਲਜਾ ਕੱਢ ਦਿੰਦਾ ਉਹਦਾ।
<laughs> ਹੁਣ 220 ਲੀਟਰ ਦੇ ਡਰਮ ਹੁੰਦੇ ਮੇਰਾ ਖਿਆਲ, ਤੇ ਇਹ ਤਾਂ ਦੋ ਟੈਂਕੀਆਂ ਹੀ ਬਣਨੀਆਂ ਹੈ।
ਹਾਂਜੀ, ਬਸ ਦੋ ਟੈਂਕੀਆਂ ਬੰਦ।
ਠੀਕ ਹੈ। ਤੇ
ਉਹ ਇੱਕ ਇਹ ਅਸੀਂ ਹੁਣ ਡਰਮ ਦਾ ਘੱਟ ਕਰੀਦਾ ਤੇ ਚੜ੍ਹ ਕੇ ਤੇਲ ਪਾਉਣਾ ਬੜਾ ਔਖਾ।
ਹਾਂ, ਸਿੱਧਾ ਇਹਦੇ 'ਚ ਹੀ ਪਾਈਦਾ ਹੈ।
ਸਿੱਧਾ ਬਸ ਉਹ ਪੰਪ ਦੇ ਉੱਤੇ ਚੱਲਦਾ ਜੀ।
ਅੱਛਾ, ਤੁਹਾਡੇ ਕੋਲੇ ਹੋਣਾ ਬੰਬ।
ਹਾਂ, ਬਾਰ ਦੇ ਸਾਹਮਣੇ ਹੀ ਹੈ ਜੀ।
ਠੀਕ ਹੈ। ਤੇ ਫਿਰ ਉਹ ਹਿਸਾਬ ਨਾਲ ਵੀ ਆਪਾਂ ਗੱਲ ਪੂਰੀ ਕਰੀਏ ਵੀ ਇਹ 110 ਲੀਟਰ ਦੀ ਟੈਂਕੀ ਤੇ ਕਿੰਨਾ ਚੱਲ ਜਾਂਦਾ ਸੀਗਾ ਜੀ ਟੈਂਕੀ ਨਾਲ ਤੂੜੀ ਵਾਲੀ ਤੇ?
ਹਾਂਜੀ, ਇਹਦੇ ਵਿੱਚ ਜੇ ਤਾਂ ਆਪਾਂ ਤੂੜੀ ਵਾਲੀ ਦੇ ਉੱਤੇ ਜੇ ਤਾਂ ਲਾਂਗਾ ਚੰਗਾ ਹੈਗਾ ਤਾਂ 1.5 ਕੁ ਦਿਨ ਕੱਢ ਜਾਂਦਾ ਸੀ।
ਹੂੰ। ਅੱਛਾ, ਡੇਢ ਦਿਨ ਕੱਢ ਜਾਂਦਾ ਵੀ ਜਾਣੀ ਉਹ ਅੱਗੇ ਨਾਲੋਂ ਖਰਚਾ ਘਟਿਆ ਹੀ ਹੈ, ਬਹੁਤ ਘਟਿਆ।
ਹਾਂਜੀ, ਬਹੁਤ ਜ਼ਿਆਦਾ ਫਰਕ ਹੈ ਬਾਈ। ਇੱਥੋਂ ਮੇਰਾ ਪਿੰਡ ਆ ਜਿਹੜਾ 36 38 ਕਿਲੋਮੀਟਰ ਹੈ ਤੇ 36 38 ਕਿਲੋਮੀਟਰ ਜਾਣ ਜਾਣ ਦੇ ਵਿੱਚ 5 ਲੀਟਰ ਤੇਲ ਖਾਧਾ ਨਹੀਂ ਮੈਂ।
ਹੂੰ। ਠੀਕ ਹੈ ਜੀ। ਅੱਛਾ, ਠੀਕ ਹੈ।
ਹਾਂਜੀ,
ਚਲੋ ਫਿਰ ਤਾਂ ਬਈ ਇਹ ਮੋਡੀਫਿਕੇਸ਼ਨ ਆਪਾਂ ਇਹ ਕਹਿ ਸਕਦੇ ਹਾਂ ਵੀ ਤੁਹਾਡੇ ਬਹੁਤ ਮੰਨ ਲਓ ਹੱਕ ਦੀ ਸੀ ਤੇ ਤੁਹਾਨੂੰ ਪੂਰਾ ਹੀ ਫਾਇਦਾ ਦਿੱਤਾ ਇਹਨੇ।
ਨਹੀਂ ਬਾਈ, ਆਪਾਂ ਇਹਦੇ ਤੇ ਫੁਕਰਪੁਣੇ ਵਾਸਤੇ ਪੈਸੇ ਨਹੀਂ ਲਾਏ।
ਹਾਂ, ਆਹ ਵੀ ਗੱਲ ਮਿੱਤਰੋ।
ਆਪਾਂ ਗੱਲ ਹੈ ਨਾ ਵੀ ਆਪਾਂ ਫੁਕਰਪੁਣੇ ਵਾਸਤੇ ਕੰਮ ਪੈਸੇ ਨਹੀਂ ਲਾਏ। ਸਾਡਾ ਟਰੈਕਟਰ ਆ ਜਿਹੜਾ, ਬੜੇ ਪਿੰਡ ਦੇ ਵਿੱਚੋਂ ਵੀ ਆਏ ਸੀ ਜੀ, ਇੱਥੇ ਡੈਮੋ ਲੱਗੀ ਆ ਜਾਓ ਲੈ ਆਓ, ਨਹੀਂ ਲੈ ਕੇ ਗਏ।
ਹੂੰ। ਹੂੰ। ਅੱਛਾ, ਕੋਈ ਵਿਖਾਵਾ ਨਹੀਂ।
ਹਾਂਜੀ, ਉਹ ਆਪਾਂ ਕਿਉਂ ਵਿਖਾਵਾ ਕਰਨਾ ਬਈ? ਆਪਾਂ ਇੱਕ ਚੀਜ਼ ਨੋਟ ਕਰੋ, ਵਿਖਾਵਾ ਤਾਂ ਤਾਂ ਕਰੀਏ ਨਾ ਆਪਾਂ ਕਿਸੇ ਲਈ ਤਿਆਰ ਕੀਤਾ, ਆਪਾਂ ਤਾਂ ਆਪਦੇ ਲਈ ਤਿਆਰ ਕੀਤਾ।
ਹੂੰ। ਬਿਲਕੁਲ ਕੀਤਾ ਉਹਦੇ ਲਈ।
ਆਪਾਂ ਆਪਣਾ ਜ਼ਿੰਦਗੀ ਦਾ ਆਨੰਦ ਲੈਣਾ, ਕਿਸੇ ਨਾਲ ਆਪਣੇ ਆਪ ਨਾਲ ਜਿਹੜਾ ਜੰਗ ਜਾਰੀ ਰੱਖੋ ਯਾਰ, ਦੂਜੇ ਨਾਲ ਆਪਣੇ ਆਪ ਨੂੰ ਜਾਂ ਟਰੈਕਟਰ ਨੂੰ ਕਿਸੇ ਨਾਲ ਕੰਪੇਅਰ ਕਿਉਂ ਕਰਨਾ?
ਨਹੀਂ, ਬਹੁਤ ਚੰਗੀ ਗੱਲ। ਸਹੀ ਗੱਲ ਆ, ਆਪਾਂ ਕਿਸੇ ਨੂੰ ਵਿਖਾ ਕੇ ਸੰਤੁਸ਼ਟੀ ਹੈ। ਹਾਂ, ਜੰਗ 'ਚ। ਠੀਕ ਹੈ। ਉਹ ਫਿਰ ਇਹਦੇ ਫੈਨ ਬਹੁਤ ਬਣਦੇ ਹੋਣੇ ਹੈ ਪਿੰਡ 'ਚ, ਜਿਵੇਂ ਆਂਦੇ ਨੇ ਵੀ ਲੈ ਕੇ ਆਓ ਵੇਖ ਕਿਹਦਾ ਜ਼ੋਰ।
ਹਾਂਜੀ, ਜਿਹੜੇ ਰਿਸ਼ਤੇ, ਹਾਂ ਇਹ ਤਾਂ ਹੈਗਾ ਹੀ ਆ ਵੀ ਜਿਹੜਾ ਉਹ ਕਹਿੰਦਾ ਕੋਈ ਵੀ ਤਾਂ ਫਿਰ ਉਹ ਟਰੈਕਟਰ ਚਲਾ ਕੇ ਦੇਖਦਾ ਤਾਂ ਉਹ ਇੱਕ ਵਾਰੀ ਪਹਿਲਾਂ ਕਹਿੰਦਾ ਇੰਨੇ ਪੈ ਰੁਪਈਏ ਲਾਤੇ, ਪਰ ਜਦੋਂ ਉਹ ਚਲਾ ਕੇ ਦੇਖਦਾ ਫਿਰ ਕਹਿੰਦਾ ਯਾਰ ਸਵਾਦ ਆ ਗਿਆ।
ਹਾਂ, ਸਹੀ ਹੈ। ਹੂੰ। ਹੂੰ। ਹਾਂ, ਠੀਕ ਹੈ। ਫਿਰ ਰੁਪਈਆਂ ਤੇ ਗੱਲ ਵੀ ਆ ਗਈ ਬਈ, ਰੁਪਈਏ ਜਿੰਨੇ ਕੁ ਸੋਚੇ ਸੀ ਵੀ ਖਰਚਾ ਹੁਣ ਅੱਜ ਦੀ ਮਹਿੰਗਾਈ ਦੇ ਹਿਸਾਬ ਨਾਲ ਵਾਧਾ ਹੋਣਾ ਵਾਹਵਾ ਕਿ ਕਿਵੇਂ?
ਵੀ ਇਹ ਤਾਂ ਇਹਦੇ ਚ ਇੱਕ 36 36 30 ਟਰੈਕਟਰ ਵੜ ਗਿਆ।
ਨਵਾਂ ਕਹਿ ਲਈਏ।
ਬਸ ਅਸੀਂ 56 20 ਦੇ ਉੱਤੇ ਪੈਸੇ ਲਾ ਕੇ ਆਏ ਸੀ।
ਅੱਛਾ ਜੀ।
8,80,000 ਰੁਪਇਆ ਉਹਨੇ ਮੰਗਿਆ ਸੀ, ਪਟਿਆਲੇ ਦੇ ਕੋਲੇ ਪਿੰਡ ਹੈ।
ਠੀਕ ਹੈ, ਠੀਕ ਹੈ ਜੀ।
ਤੇ ਉਹਨੂੰ ਅਸੀਂ 8,60,000 64,000 ਕਰੀਬ ਦੇ ਕਹਿਤਾ ਸੀ।
ਹੂੰ
ਉਹ ਕਹਿੰਦਾ ਯਾਰ ਵੀ ਮੈਂ ਤਾਂ ਨਹੀਂ ਦੇਣਾ।
ਹੂੰ।
ਤੇ ਫਿਰ ਅਸੀਂ ਉਹ 4 ਵੀਲ ਸੀਗਾ, ਉਹ ਸੌਰੀ 2 ਵੀਲ ਸੀਗਾ ਉਹ 36 56 20।
ਅੱਛਾ ਜੀ। ਹੂੰ।
ਫਿਰ ਮੈਂ ਉਹਨੂੰ ਆਖਿਆ ਯਾਰ ਵੀ ਜੇ ਇੰਨੇ ਹੀ ਲਾਉਣੇ ਆ ਤਾਂ ਫਿਰ ਇਸੇ ਤੇ ਹੀ ਲਾ ਦੇਣੇ।
ਹਾਂ, ਇਹ ਹੁਣ ਉਹਨੇ ਖਾ ਗਿਆ ਪੈਸੇ।
ਬਸ ਥੋੜੇ ਘਣੇ ਆਸੇ ਪਾਸੇ ਹੋਣਗੇ, ਖਾ ਜੂ।
ਪਰ ਇੰਨਾ ਵੀ ਜਿਵੇਂ ਤੁਸੀਂ ਹੁਣ 36 30 ਨਾਲ ਵੀ ਚਲਾਇਆ ਜਾਂ ਕਿਸੇ ਨਾਲ ਕੰਪੈਰੀਜ਼ਨ ਤਾਂ ਹੈ ਨਹੀਂ, ਪਰ ਤੁਹਾਨੂੰ ਇਹ ਦਿਲ ਨੂੰ ਤਾਂ ਪਤਾ ਵੀ ਇਹ ਕੰਮ ਵੱਧ ਕਰੀ ਜਾਂਦਾ।
ਬਈ ਬਾਹਲਾ ਫਰਕ ਹੈ।
ਬਾਹਲਾ ਫਰਕ ਹੈ।
ਹਾਂਜੀ,
ਉਹ 92 HP ਹੈ, ਇਹ ਹੁਣ 110 HP ਹੈ।
ਇਹ ਤਾਂ ਖੁੱਲ੍ਹ ਕੇ ਚੱਲਦਾ ਜੀ।
ਇਹ ਚੋਂ ਕਿੰਨੀ ਕੁ ਵਰਤ ਲਓਗੇ? ਤੁਹਾਡਾ ਇਹ ਇੰਪਲੀਮੈਂਟ ਜਿਹੜਾ ਕੋਈ ਸੰਦ ਪਾਓਗੇ 80 ਵਾਲਾ ਹੋਊਗਾ, 70 ਵਾਲਾ ਹੋਊਗਾ।
ਬਿਲਕੁਲ ਤੁਸੀਂ, ਹਾਂਜੀ ਬਿਲਕੁਲ ਜੀ।
ਆਪਣੀ ਜਿੱਡਾ ਇਹਦਾ ਇੰਜਣ ਮੰਨ ਲਓ 20 30 ਹਾਰਸ ਪਾਵਰ ਤਾਂ ਵਿਹਲੀ ਪਈ ਰਹਿੰਦੀ ਉੱਤੇ।
ਬਈ ਇਹਦੇ ਵਿੱਚ ਸਾਨੂੰ ਤਾਂ ਪਤਾ ਹੋਣ ਲੱਗਿਆ ਇਹਦਾ, ਇਹ 2000 ਚੱਕਰ ਤੇ ਜਾ ਕੇ ਜਿਹੜੀ ਇਹਦੀ ਟਰਬੋ ਹੈ ਉੱਥੇ ਅਸੀਂ ਤਾਂ ਇਹਨੂੰ 12-1300 ਚੱਕਰ ਦੇ ਉੱਤੇ ਹੀ ਬਹੁਤ ਵੱਡਾ ਸ਼ੇਰ ਬਣਾਈ ਬੈਠੇ ਸੀ।
ਅੱਛਾ। ਹੂੰ। ਅੱਛਾ, ਉੱਥੇ ਕੰਮ ਕਰਦੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ।
ਪਰ ਇਹਦਾ ਹੁਣ ਪਤਾ ਲੱਗਿਆ ਵੀ ਇਹਦੀ ਜਿਹੜੀ ਇਹਦੀ ਟਰਬੋ ਹੈ ਉਹ
ਹੂੰ। ਦਿਖਾ ਬਈ।
1800 2000 ਤੇ ਜਾ ਕੇ ਕੰਮ ਕਰਦੀ ਹੈ।
ਅੱਛਾ, ਜੇ ਹੁਣ ਨਾਲੇ ਤੁਸੀਂ ਮੰਨ ਲਓ ਬਈ ਕਿਵੇਂ ਕਿਹਾ ਵੀ 1200 1300 ਤੇ ਅੱਜ ਤਾਈਂ ਚਲਾਈ ਗਏ, ਤੇ ਮੰਨ ਲਓ ਵੀ ਟਰਬੋ ਦਾ ਤਾਂ ਜੇ ਉਵੇਂ ਆਪਾਂ ਪਰਫਾਰਮੈਂਸ ਦੇਖੀ ਨਹੀਂ, ਤੇ ਜੇ ਉਹ ਦੇਖਣੀ ਹੋਏ ਤਾਂ ਮੈਂ ਨਾ ਪਾੜ ਦੇ ਕੁਛ ਨਾ ਕੁਛ।
ਅਸਾਂ ਬਸ ਵੀ ਇੰਨਾ ਕੀ ਚਲਾਇਆ ਜੀ ਅਸੀਂ ਉਹਦਾ ਉਹ ਦੇਖਿਆ ਹੀ ਨਹੀਂ ਉਹ ਤਾਂ। ਹਾਂ, ਉਹਦੇ ਵਿੱਚ ਉਹ ਦੇਖਿਆ ਤਾਂ ਫਿਰ ਤਾਂ ਬਸ ਜਿਵੇਂ ਹੁਣ ਆਪਾਂ ਨਿਊ ਹਾਲੈਂਡ ਟਰੈਕਟਰ ਹੈ, ਉਹ ਘੱਟੋ ਘੱਟ ਜੇ ਆਪਾਂ 2000 ਤੋਂ ਤਾਂ ਤਾਂ ਚਲਾਵਾਂਗੇ ਤਾਂ ਫਿਰ ਜਾ ਕੇ ਪੂਰਾ ਵਧੀਆ ਚੱਲਦਾ, ਜਿਹੜੀ ਆਪਾਂ ਨੂੰ ਚੀਜ਼ਾਂ ਚਾਹੀਦੀਆਂ।
ਹਾਂ। ਹੂੰ ਹੂੰ। ਹਾਂ, ਬਿਲਕੁਲ, ਹਾਂ, ਸਹੀ ਹੈ। ਹਾਂ।
ਤਾਂ ਉਹ ਇਹਦੇ ਵਿੱਚ ਉਹ ਤਾਂ ਅਸੀਂ ਅਜੇ ਵੇਖਿਆ ਹੀ ਨਹੀਂ।
ਇੱਕ ਤਾਂ ਬਈ ਇਹ ਮੰਨ ਲਓ ਉਹ ਵੀ ਸਾਇਲੈਂਟ ਜਿਹਾ ਟਰੈਕਟਰ ਹਨਾ, ਆਪਾਂ ਆਵਾਜ਼ ਵੀ ਦਿਖਾਉਣੇ ਆ ਮਿੱਤਰੋ, ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ।
ਬਿਲਕੁਲ ਸਾਇਲੈਂਟ ਹੈ ਜੀ। ਹਾਂਜੀ ਹਾਂਜੀ।
ਤੇ ਵੀਡੀਓ ਦੇ ਨਾਲ 1-2 ਮਿੰਟ ਹੋਰ ਬਣੇ ਰਹੋ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ। ਤੇ ਬਾਕੀ ਇਹਦੀ ਫਿਟਿੰਗ ਫੁਟਿੰਗ ਤੁਹਾਨੂੰ ਉੱਤੇ ਹੋਰ ਵੀਡੀਓ ਲਾ ਦਿਆਂਗੇ। ਤੇ ਜਾਣੀ ਹੁਣ ਜ਼ਰੂਰ ਰੇਸ ਕਰੀ ਹੋਣੀ ਹਨਾ ਮੱਕੀ ਵੇਲੇ, ਮਾੜਾ ਮਾੜਾ ਟਰਾਲੀਆਂ ਵੇਲੇ।
ਮੱਕੀ ਵੇਲੇ ਬਹੁਤ ਰੇਸ ਕੀਤੀ ਮੱਕੀ
ਤੇ ਪਹਿਲਾਂ ਉਦੋਂ ਜਦੋਂ ਤੂੜੀ ਵਾਲੀ ਤੇ ਚਲਾਉਂਦੇ ਸੀ ਉਦੋਂ 1200 1300 ਤੇ ਚਲਾਉਂਦੇ ਸੀ?
ਉਦੋਂ ਬਸ ਵੱਧ ਤੋਂ ਵੱਧ 1300 1400 ਬਸ ਇੰਨਾ ਕੁ ਸੀ।
ਇੱਥੇ ਚਲਾਉਂਦੇ।
ਹਾਂ ਵੀ ਪਿੱਛੋਂ ਵੀ ਫਿਰ ਡਰ ਲੱਗਦਾ ਸੀ ਨਾ।
ਪਿੱਛੋਂ ਮਸ਼ੀਨ ਕਿਹੜੀ ਸੀ ਬਾਈ?
ਪਿੱਛੋਂ ਮਸ਼ੀਨ ਜਗਤਜੀਤ ਦੀ ਹੈ ਬਾਈ ਆਪਣੇ ਕੋਲ।
ਹਾਂ, ਪਰ ਬਈ ਮਸ਼ੀਨ ਵੀ ਵੱਡੀ ਲਓ ਹੁਣ ਮੈਂ ਤਾਂ ਥੋੜ੍ਹੀ ਜਿਹੀ, ਵੀ ਜਿਹੜਾ ਲਾਂਗਾ ਜ਼ਿਆਦਾ ਖਿੱਚੇ।
ਹਾਂਜੀ ਕਰਾਂਗੇ।
ਆਪਣੇ ਕੋਲੇ ਵੀ ਜਗਤਜੀਤ ਆ, ਪਰ ਨਹੀਂ ਉਹ ਅਸੀਂ ਵੀ ਹੁਣ ਤੈਨੂੰ ਪਤਾ ਹੀ ਬਾਈ ਗੁਰਮੀਤ ਨੇ ਤਿਆਰ ਕਰਤਾ, ਪਰ ਉਹ ਨਹੀਂ ਗੱਲ ਬਣਦੀ।
ਹਾਂਜੀ ਹਾਂਜੀ, ਉਹਦੇ ਵਿੱਚ ਨਹੀਂ ਨਹੀਂ, ਦਿਨੋਂ ਦਿਨ ਦਿਨੋਂ ਦਿਨ ਬਾਈ ਜੀ ਸੋਧ ਆ ਰਹੀ ਹੈ ਜਿਹੜੀ, ਤਾਂ ਸੋਧ ਦੇ ਵਿੱਚ ਸੁਧਾਰ ਬਹੁਤ ਹੋ ਰਿਹਾ।
ਐਂ ਤਾਂ ਹੈ, ਪਰ ਨਾ ਬਈ ਉਹਨਾਂ ਲਾਣ ਨਹੀਂ ਖਾਈਦੀ, ਜਿਵੇਂ ਟਰੈਕਟਰ ਮੂਹਰੋਂ ਤਕੜਾ ਨਾ ਮਗਰੋਂ ਨਹੀਂ, ਉਹ ਘੁੱਟੀ ਰਹਿੰਦੀ ਹੈ, ਖਾਲੀ ਨਹੀਂ ਹੁੰਦੀ ਤਾਂ ਖਾਲੀ ਹੋਣ ਹੀ ਨਹੀਂ ਦਿੰਦਾ ਇਹ।
ਹਾਂਜੀ ਹਾਂਜੀ, ਉਹਦੇ ਬਾਈ ਇਹ ਤਾਂ ਹੈਗਾ ਜੀ।
ਚਲੋ ਵਧੀਆ ਬਈ, ਬਾਕੀ ਆਪਦਾ ਆਪਦਾ ਸਾਰੇ ਵੀਰਾਂ ਦਾ ਤਜਰਬਾ। ਪਰ ਜਿਹੜੀ ਇਹ ਮੋਡੀਫਿਕੇਸ਼ਨ ਹੋਈ ਆ ਬਈ, ਇਹ ਤੁਹਾਡੇ ਬਾਈ ਦੇ ਆਪਾਂ ਮੂੰਹੋਂ ਜਾਣਕਾਰੀ ਲਈ ਆ ਵੀ ਕਿਵੇਂ ਚੱਲ ਰਿਹਾ, ਕਿਉਂਕਿ ਹਰੇਕ ਵੀਰ ਨੂੰ ਇਹ ਸੀਗਾ ਬਈ ਇਹ ਇੰਜਣ ਜਗਾੜੂ ਆ, ਇਹ ਆਏ ਆ ਜਾਂ ਜਿਵੇਂ ਵੀ ਆ ਹਨਾ, ਚਲੋ ਹਰੇਕ ਦੀ ਸੋਚਣੀ ਹੈ, ਪਰ ਬਾਈ ਨੇ ਆਪ ਆਪਦੇ ਮੂੰਹੋਂ ਇਹ ਤਾਰੀਫਾਂ ਕਰੀਆਂ। ਸਾਡੇ ਕੋਲੇ ਪਹਿਲਾਂ ਫੋਨ ਤੇ ਵੀ ਗੱਲਬਾਤ ਹੁੰਦੀ ਰਹੀ ਤੇ ਬਾਈ ਹੋਰੀ ਕਹਿੰਦੇ ਰਹੇ ਵੀ ਯਾਰ ਕਿਆ ਟਰੈਕਟਰ ਸਾਡਾ ਤਿਆਰ ਹੋਇਆ, ਤੇ ਮੈਂ ਕਿਹਾ ਚਲੋ ਅੱਜ ਬਾਈ ਹੋਰਾਂ ਦਾ ਸਾਰਾ ਐਕਸਪੀਰੀਅੰਸ ਜਾਣਦੇ ਹਾਂ, ਨਾਲੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਬਾਕੀ ਬਾਈ ਫਿਰ ਪੂਰਾ ਮਨ ਸੰਤੁਸ਼ਟ ਹੈ?
ਬਾਈ ਪੂਰਾ।
ਠੀਕ ਹੈ, ਤੇ ਠੀਕ ਹੈ ਬਾਈ ਜੀ, ਧੰਨਵਾਦ ਜੀ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਓਕੇ, ਬਹੁਤ ਸਤਿ ਸ਼੍ਰੀ ਅਕਾਲ।
ਤੇ ਠੀਕ ਹੈ ਬਾਈ ਜੀ, ਧੰਨਵਾਦ। ਸਲਫੀ।
ਹਾਂ ਹਾਂ, ਕਿਆ ਆਵਾਜ਼ ਆ ਯਾਰ। ਬਾਈ ਇੱਕ ਤਾਂ ਬ੍ਰੇਕ ਚੈੱਕ ਕਰਾ ਦੇ ਸਾਨੂੰ ਚੰਗਾ। ਖੋਲਣ ਵਾਲੇ।
ਬ੍ਰੇਕ ਤਾਂ ਬਹੁਤ ਜ਼ਿਆਦਾ ਹੈ ਬਾਈ।
ਅੱਛਾ ਠੀਕ ਹੈ। ਹਾਂ, ਖੜ ਜਾ। ਵਾਹ, ਠੀਕ ਹੈ। ਠੀਕ ਹੈ।